ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ Gyan time ਤੇ। ਕਹਾਣੀ ਡਾਕਟਰ ਬਲਵਿੰਦਰ ਕੌਰ ਬਰਾੜ ਵੱਲੋਂ ਲਿਖੀ ਗਈ ਕਹਾਣੀ ਚੱਲੇ ਕਾਰਤੂਸ ਲੈ ਕੇ ਹਾਜ਼ਰ ਹਾਂ। ਛੁੱਟੀ ਹੋਣ ਕਰਕੇ ਮੈਂ ਭਾਬੀ ਜੀ ਨਾਲ ਉਹਨਾਂ ਦੇ ਘਰ ਹੀ ਚੱਲ ਰਹੇ ਬਿਊਟੀ ਪਾਰਲਰ ਵਿੱਚ ਕੰਮ ਕਰਵਾ ਰਹੀ ਸੀ, ਜਦ ਮੇਰੀ ਜੇਬ ਵਿੱਚ ਪਿਆ ਫੋਨ ਖੜਕਿਆ। ਭਾਬੀ ਨੇ ਘੂਰ ਕੇ ਮੇਰੇ ਵੱਲ ਵੇਖਿਆ, ਜਿਵੇਂ ਕੋਈ ਨਜਾਇਜ਼ ਕੰਮ ਕਰਦੀ ਫੜੀ ਗਈ ਹੋਵਾਂ। ਹੋ ਸਕਦਾ ਮੈਨੂੰ ਹੀ ਇਉਂ ਲੱਗਦਾ ਹੋਵੇ, ਭਾਬੀ ਨੇ ਅਸਹਿਜ ਹੀ ਵੇਖਿਆ ਹੋਵੇ। ਫੋਨ ਦੀਪੀ ਦਾ ਹੀ ਸੀ। ਮੈਂ ਝੱਟ ਬਟਨ ਦਬਾ ਦਿੱਤਾ। ਮੈਂ ਸੋਚਿਆ ਉਸਨੇ ਅੱਜ ਬਾਹਰ ਘੁੰਮਣ ਦਾ ਕੋਈ ਪ੍ਰੋਗਰਾਮ ਬਣਾਉਣਾ ਹੋਣਾ। ਮੈਂ ਅਣਗੌਲਿਆ ਹੀ ਕਰ ਦਿੱਤਾ, ਪਰ ਫੋਨ ਫੇਰ ਆ ਗਿਆ। ਮੈਂ ਸੋਚਿਆ ਦੀਪੀ ਨੂੰ ਕਹਿ ਦਿੰਦੀ ਹਾਂ ਕਿ ਭਾਈ ਵਿਹਲੀ ਹੋ ਕੇ ਫੋਨ ਕਰੂੰਗੀ, ਪਰ ਆਹ ਕੀ, ਦੂਜੇ ਪਾਸੇ ਤਾਂ ਦੀਪੀ ਹੁਬਕੀ ਹੁਬਕੀ ਰੋ ਰਹੀ ਸੀ। ਮੈਂ ਹੈਰਾਨ ਹੁੰਦੀ ਨੇ ਪੁੱਛਿਆ, ਕੀ ਹੋ ਗਿਆ ਦੀਪੀ, ਤੂੰ ਠੀਕ ਤਾਂ ਹੈ? ਹਾਂ, ਕਿੱਥੋਂ ਬੋਲਦੀ ਐ? ਆਹ ਤਾਂ ਘਰ ਦਾ ਨੰਬਰ ਨਹੀਂ। ਦੀਪੀ ਨੇ ਹੰਝੂਆਂ ਨਾਲ ਲੜਖੜਾਉਂਦੀ ਆਵਾਜ਼ 'ਚ ਕਿਹਾ, ਨਹੀਂ, ਮੈਂ ਬਿਲਕੁਲ ਠੀਕ ਨਹੀਂ ਆਂ, ਤੂੰ ਮੈਨੂੰ ਆ ਕੇ ਲੈ ਜਾ, ਮੈਂ ਘਰ ਦਾ ਐਡਰੈਸ ਭੇਜਦੀ ਆਂ। ਦੀਪੀ ਦੀ ਫੋਨ 'ਤੇ ਗੱਲ ਸੁਣ ਕੇ ਮੈਨੂੰ ਤਾਂ ਹੱਥਾਂ ਪੈਰਾਂ ਦੀਆਂ ਪੈ ਗਈਆਂ। ਮੈਂ ਉਸ ਕੋਲ ਤਰਲਾ ਕੀਤਾ, ਹਾਏ ਦੀਪੀ, ਮੈਂ ਐਨੇ ਜੋਗੀ ਕਿੱਥੇ ਆਂ, ਮੈਂ ਕਿਹਨੂੰ ਰਾਈਡ ਲਈ ਆਖਾਂ? ਐਂ ਕਰ, ਤੂੰ ਊਬਰ ਕਰਕੇ ਆ ਜਾ, ਮੈਂ ਆਪਣਾ ਐਡਰੈਸ ਭੇਜਦੀ ਆਂ। ਫੋਨ ਕਰਕੇ ਮੈਂ ਤਾਂ ਕਸੂਤੀ ਫਸ ਗਈ। ਮੈਨੂੰ ਤਾਂ ਦੀਪੀ ਨੇ ਧਰਮ ਸੰਕਟ ਵਿੱਚ ਹੀ ਲਿਆ ਖੜ੍ਹਾ ਕੀਤਾ ਸੀ। ਐਡਰੈਸ ਭੇਜਣ ਤੋਂ ਪਹਿਲਾਂ ਮੈਂ ਭਾਬੀ ਦਾ ਮੂੰਹ ਸੁੰਘਣਾ ਚਾਹ ਰਹੀ ਸੀ। ਮੈਂ ਤਾਂ ਡਰਦੀ ਡਰਦੀ ਨੇ ਭਾਬੀ ਜੀ ਕੋਲ ਗੱਲ ਕੀਤੀ ਕਿ ਦੀਪੀ ਆਪਣੇ ਘਰ ਆਉਣਾ ਚਾਹ ਰਹੀ ਹੈ, ਉਹ ਕਿਸੇ ਪ੍ਰੋਬਲਮ 'ਚ ਲੱਗਦੀ ਹੈ। ਮੈਨੂੰ ਡਰ ਵੀ ਲੱਗ ਰਿਹਾ ਸੀ, ਭਾਬੀ ਨੇ ਸੋਚਣਾ ਚੂਹਾ ਆਪ ਤਾਂ ਖੱਡ ਮਿਆਉਂਦਾ ਨਹੀਂ, ਹੁਣ ਮਗਰ ਛੱਜ ਬੰਨ੍ਹੀ ਜਾਂਦਾ। ਅੰਦਰੋਂ ਅੰਦਰੀ ਮੈਂ ਡਰਦੀ ਸੀ ਕਿ ਉਹ ਮੈਨੂੰ ਸਾਂਭੀ ਬੈਠੇ ਨੇ, ਐਨਾ ਥੋੜ੍ਹੀ ਹੁਣ ਮੇਰੀ ਸਹੇਲੀ ਨੂੰ ਵੀ ਸਾਂਭਣ। ਮੈਨੂੰ ਦੀਪੀ 'ਤੇ ਹਰਖ ਆ ਰਿਹਾ ਸੀ, ਜੋ ਕਿਸੇ ਕੰਮ ਨੂੰ ਹੱਥ ਲਾ ਕੇ ਰਾਜ਼ੀ ਹੀ ਨਹੀਂ ਹੈ। ਮੈਂ ਤਾਂ ਸਭ ਦੇ ਉੱਠਣ ਤੋਂ ਪਹਿਲਾਂ 100 ਕੰਮ ਨਿਬੇੜ ਕੇ ਭਾਬੀ ਕੋਲ ਹਾਜ਼ਰੀ ਲਾ ਲੈਂਦੀ ਹਾਂ। ਅਸਲ ਵਿੱਚ ਮੈਂ ਦੀਪੀ ਨੂੰ ਕੋਰਾ ਜਵਾਬ ਵੀ ਨਹੀਂ ਦੇ ਸਕਦੀ ਸੀ। ਅਸੀਂ ਸਕੂਲ ਤੋਂ ਹੀ ਇਕੱਠੀਆਂ ਨਿਭੀਆਂ ਹਾਂ। ਸਾਡਾ ਬਚਪਨ ਸਾਂਝਾ ਬੀਤਿਆ ਇਕੱਠਿਆਂ ਨੇ। ਆਈਲੈਟਸ ਕਰਕੇ ਕੈਨੇਡਾ ਤੱਕ ਦਾ ਸਫ਼ਰ ਨਿਭਾਇਆ। ਹੁਣ ਅੜੇ ਥੋੜ੍ਹੇ ਤੋਂ ਵੀ ਕੰਮ ਆਉਣਾ ਬਣਦਾ ਹੀ ਹੈ। ਮੈਨੂੰ ਲੱਗਿਆ ਦੀਪੀ ਜ਼ਰੂਰ ਕੰਮ ਪਿੱਛੇ ਭੂਆ ਨਾਲ ਲੜ ਪਈ ਹੋਣੀ। ਸੁਸਤ ਮਾਲ ਲਾਡਲੇ ਕੋਲ ਪਲੀ ਹੋਣ ਕਾਰਨ ਕੋਈ ਗੱਲ ਕਹਾ ਕੇ ਵੀ ਰਾਜ਼ੀ ਨਹੀਂ। ਮੇਰੇ ਨਾਲ ਵੀ 20 ਵਾਰੀ ਰੁੱਸੀ ਹੈ। ਜੇ ਬੇਗਾਨੀ ਥਾਂ 'ਤੇ ਰਹਿਣਾ ਹੋਵੇ ਤਾਂ ਤੱਤਾ ਠੰਡਾ ਤਾਂ ਸਮਾਉਣਾ ਹੀ ਪੈਂਦਾ। ਹਰ ਘਰ ਦਾ ਆਪੋ ਆਪਣਾ ਗ੍ਰਾਮਰ ਤੇ ਆਪੋ ਆਪਣਾ ਵਿਆਕਰਨ ਹੁੰਦਾ। ਬਾਹਰੋਂ ਆਏ ਨੂੰ ਹੀ ਉਸ ਅਨੁਸਾਰ ਢਲਣਾ ਹੁੰਦਾ। ਕਈ ਕੁੜੀਆਂ ਤਾਂ ਇੱਥੇ ਰਿਸ਼ਤੇਦਾਰ ਘਰਦਿਆਂ ਮੂਹਰੇ ਗੁਲਾਮ ਵਾਂਗ ਨਿਭਦਿਆਂ ਸੁਣੀਆਂ ਹਨ। ਦੀਪੀ ਤਾਂ ਆਪਣੀ ਸਕੀ ਭੂਆ ਦੇ ਘਰ ਆਈ ਹੋਈ ਹੈ।
ਉਦੋਂ ਮੈਨੂੰ ਦੀਪੀ ਨਾਲ ਕਿਸੇ ਹੱਦ ਤੱਕ ਈਰਖਾ ਵੀ ਹੋਈ ਸੀ, ਜਦ ਉਸਨੇ ਆਪਣੇ ਹੋਏ ਸਵਾਗਤ ਬਾਰੇ ਮਸਾਲੇ ਲਾ-ਲਾ ਦੱਸਿਆ ਸੀ। ਭੂਆ ਨੇ ਆਪਣੀ ਭਤੀਜੀ ਆਈ ਦਾ ਕਿੰਨਾ ਚਾਅ-ਲਾਡ ਕੀਤਾ ਸੀ, ਸ਼ਾਪਿੰਗ ਕਰਵਾਈ ਸੀ, ਕਈ ਛੁੱਟੀਆਂ ਕਰਕੇ ਖੂਬ ਘੁਮਾਇਆ-ਫਿਰਾਇਆ ਸੀ। ਬੇਗਾਨੀ ਧਰਤ 'ਤੇ ਉਤਰਦਿਆਂ ਮੇਰੇ ਲਈ ਤਾਂ ਸਭ ਕੁਝ ਓਪਰਾ ਹੀ ਸੀ। ਮੈਨੂੰ ਚਾਰੇ ਪਾਸੇ ਬੇਗਾਨਗੀ ਦਾ ਝੁਮਝੁਮਾਟਾ ਜਿਹਾ ਲਪੇਟਿਆ ਲੱਗਦਾ ਸੀ। ਮੇਰਾ ਆਪਣਾ ਇੱਥੇ ਕੋਈ ਨਹੀਂ ਸੀ ਲੱਭਿਆ। ਪੂਰੀ ਕੈਲਗਰੀ ਹੀ ਬੇਗਾਨਾ ਸ਼ਹਿਰ ਸੀ। ਅਖ਼ੀਰ ਮੇਰੀ ਮਾਸੀ ਨੇ ਆਪਣੇ ਕਿਸੇ ਜਮਾਤੀ ਦੀ ਅੰਗਲੀ-ਸੰਗਲੀ ਫੜ ਕੇ ਆਕੜੀ ਇਸ ਰਿਸ਼ਤੇਦਾਰੀ ਭਾਲ ਸੀ, ਜਿੱਥੇ ਮੈਂ ਮਿੱਠੀ-ਪਿਆਰੀ ਹੋ ਕੇ ਦਿਨ ਆ ਕੱਟੇ ਨੇ। ਬੇਗਾਨੇ ਲੋਕਾਂ ਵਿੱਚ ਮੇਰਾ ਤਾਂ ਕੀ ਦਾਅਵਾ ਹੋ ਸਕਦੈ। ਉਂਜ ਤਾਂ ਜਦੋਂ ਦਾ ਰਿਸ਼ਤਿਆਂ ਦਾ ਨਿੱਘ ਖੁਰਨ ਦੀ ਰੁੱਤ ਚੁਫੇਰੇ ਆ ਫੈਲੀ ਐ। ਦਾਅਵਾ ਤਾਂ ਕਿਸੇ ਸਕੇ ਰਿਸ਼ਤੇ ਦਾ ਵੀ ਨਹੀਂ ਰਿਹਾ। ਮੈਨੂੰ ਦੱਸਿਆ ਗਿਆ ਕਿ ਸਾਰੇ ਲੋਕ ਹੀ ਇਉਂ ਤਿਣਕੇ ਦਾ ਸਹਾਰਾ ਲੈ ਕੇ ਹੀ ਆਉਂਦੇ ਨੇ। ਅਗਲੇ ਨੂੰ ਆਖਦੇ ਨੇ, ਮੈਨੂੰ ਖੜ੍ਹਨ ਜੋਗੀ ਥਾਂ ਦੇ ਦਿਓ, ਪੈਣ ਜੋਗੀ ਮੈਂ ਆਪੇ ਬਣਾ ਲੂੰ। ਦੀਪੀ ਤੋਂ ਰੋਟੀ ਪੱਕੀ-ਪਕਾਈ ਵੀ ਨਹੀਂ ਖਾ ਹੁੰਦੀ। ਮੈਨੂੰ ਰਹਿ-ਰਹਿ ਕੇ ਹਰਖ ਆ ਰਿਹਾ ਸੀ, ਜ਼ਰੂਰ ਇਹ ਭੂਆ ਮੂਹਰੇ ਬੋਲੀ ਹੋਣੀ। ਬੇਗਾਨੀ ਥਾਂ ਰਹਿਣ ਲਈ ਜਿਗਰਾ ਕਰਨਾ ਪੈਂਦਾ। ਇਉਂ ਰਹਿਣਾ ਕਿਹੜਾ ਸੌਖਾ ਹੈ, ਜਦੋਂ ਅਹਿਸਾਨ ਹੇਠ ਦੱਬੇ ਹੋਈਏ ਮੂੰਹ ਨੂੰ ਜਾਂਦੀ ਬੁਰਕੀ ਵੀ ਫੁੱਲ ਜਾਂਦੀ ਹੈ। ਘਰਦੇ ਚਾਹੇ ਵਧ ਰਹੀਆਂ ਕੀਮਤਾਂ ਬਾਰੇ, ਪੀਪੇ ਵਿੱਚੋਂ ਮੁੱਕ ਗਏ ਆਟੇ ਬਾਰੇ ਜਾਂ ਆ ਰਹੇ ਬਿੱਲਾਂ ਬਾਰੇ ਸੁਭਾਵਿਕ ਹੀ ਗੱਲ ਕਰਦੇ ਹੋਣ, ਪਰ ਇਉਂ ਲੱਗਦਾ ਮੈਨੂੰ ਸੁਣਾ ਰਹੇ ਨੇ। ਜਿਵੇਂ ਮੇਰੇ ਤੋਂ ਇਹਨਾਂ ਦੇ ਖ਼ਰਚੇ ਵਧ ਗਏ ਹੋਣ। ਪੰਜਾਬ ਹੁੰਦਿਆਂ ਮੈਂ ਦੀਪੀ ਨੂੰ ਬਥੇਰਾ ਸਮਝਾਇਆ ਸੀ, ਬਈ ਕੈਨੇਡਾ ਦੇ ਸੁਪਨੇ ਤਾਂ ਘੜੀ ਜਾਂਦੀ ਐਂ, ਹੁਣ ਹੱਥੀਂ ਕੰਮ ਵੀ ਕਰਨਾ ਸਿੱਖ ਲੈ। ਪਰ ਇਹ ਤਾਂ ਪੂਰੀ ਹਡਰੱਕ ਨਿਕਲੀ। ਅਗਲਿਆਂ ਨੇ ਇੱਕ ਦੀਆਂ ਚਾਰ-ਚਾਰ ਸੁਣਾਈਆਂ ਹੋਣੀਆਂ। ਹੁਣ ਅੱਖਾਂ 'ਚ ਘਸੁੰਨ ਦੇ ਕੇ ਰੋਈ ਜਾਂਦੀ ਐ। ਉੱਤੋਂ ਵਿਆਹ ਦਾ ਝਮੇਲਾ ਵੀ ਬੰਨ੍ਹ ਲਿਆਈ। ਵਿਆਹ ਵਾਲੀ ਗੱਲ ਯਾਦ ਕਰਕੇ ਉਹ ਲੰਘੇ ਪਲਾਂ ਸਾਹਵੇਂ ਜਾ ਅੱਪੜੀ। ਕਿੰਨੀ ਖੁਸ਼ ਸੀ ਦੀਪੀ ਆਈਲੈਟਸ ਵਿੱਚੋਂ 8 ਬੈਂਡ ਲੈ ਕੇ। ਮੇਰੇ ਤਾਂ ਘੱਟ ਨੰਬਰ ਸੀ, ਪਰ ਦੋਹਾਂ ਨੇ ਸਟੂਡੈਂਟ ਵੀਜ਼ਾ ਇਕੱਠਾ ਹੀ ਭਰਿਆ ਸੀ। ਦੀਪੀ ਦੇ ਪਾਪਾ ਨੇ ਤਾਂ ਉਸਦਾ ਨਤੀਜਾ ਸੁਣ ਕੇ ਕਿਹਾ ਸੀ, ਲੈ ਪੁੱਤ, ਤੂੰ ਤਾਂ ਜੋ ਕਰਨਾ ਸੀ ਕਰ ਦਿਖਾਇਆ, ਹੁਣ ਸਾਡੀ ਵਾਰੀ ਐ। ਮੈਂ ਜਾਣਾਂ ਮੇਰਾ ਕੰਮ ਜਾਣੇ, ਮੈਂ ਆਪੀਂ ਪੂਰੀ ਵਾਹ ਲਾ ਦੂੰ, ਤੈਨੂੰ ਕੈਨੇਡਾ ਅੱਪੜਦੀ ਕਰੂੰ, ਜੋ ਮਰਜ਼ੀ ਹੋ ਜੇ। ਮੇਰੇ ਘਰਦੇ ਮੇਰੀ ਆਪਣੀ ਸਮਰੱਥਾ ਨੂੰ ਵੰਗਾਰਦੇ ਸਨ। ਮੇਰੇ ਪਾਪਾ ਦੇ ਕਹਿਣ ਵਾਂਗ ਦੀਪੀ ਦੇ ਘਰਦੇ ਤਾਂ ਕੱਛਾਂ ਤੋਂ ਚੁੱਕ ਕੇ ਮੇਲਾ ਦਿਖਾਉਣ ਲੱਗੇ ਹੋਏ ਸੀ। ਦੀਪੀ ਦੇ ਪਾਪਾ ਕੇਹਰ ਸਿੰਘ ਆਪਣੀ ਧੀ ਨੂੰ ਕਹਿ ਤਾਂ ਬੈਠੇ ਖੁਸ਼ੀ ਦੇ ਰੌਹ ਵਿੱਚ, ਪਰ ਇਸ ਨਾਲ ਆਪਣੀਆਂ ਰਾਤਾਂ ਦੀ ਨੀਂਦ ਗਵਾ ਬੈਠੇ। ਉਹਨਾਂ ਕੋਲ ਉਂਗਲਾਂ ਨਾਲ ਵਾਹੁਣ ਜੋਗੀ ਹੀ ਤਾਂ ਪੈਲੀ ਸੀ, ਐਨਾ ਨਾਵਾਂ ਕਿੱਥੋਂ ਆਉਂਦਾ। ਹੁਣ ਉਹ ਹਰ ਰਿਸ਼ਤੇਦਾਰ ਕੋਲ ਆਪਣੀ ਮੰਗ ਜਾ ਰੱਖਦਾ। ਪਰ ਸਾਰਿਆਂ ਘਰਾਂ ਵਿੱਚ ਇੱਕੋ ਜਿਹੇ ਹਾਲਾਤ ਸਨ। ਹਰ ਵਿਹੜੇ ਵਿੱਚ ਪਲਦੀ ਪਨੀਰੀ ਹੀ ਆਪੋ-ਆਪਣੇ ਪਰ ਤੋਲਦੀ ਲੱਗਦੀ ਸੀ।
ਸਭ ਹੀ ਇਸ ਥਾਂ ਨੂੰ ਤੱਜ ਕੇ ਕਿਸੇ ਉਜਲੇ ਭਵਿੱਖ ਦੇ ਸੁਪਨੇ ਸਿਰਜ ਰਹੇ ਸਨ। ਜਦ ਕਿਤੇ ਵੀ ਹੱਥ ਪੱਲਾ ਨਾ ਪਿਆ ਤਾਂ ਸਰਦਾਰ ਕੇਹਰ ਸਿੰਘ ਆਪਣੇ ਸਹੁਰੀਂ ਰੌਣੀ ਪਿੰਡ ਗਿਆ। ਉੱਥੇ ਆਪਣੀ ਮੰਗ ਜਾ ਪਰੋਸੀ। ਉਸ ਨੂੰ ਲੱਗਦਾ ਸੀ ਕਿ ਕਿਸੇ ਹੱਦ ਤੱਕ ਇਹਨਾਂ ਦੀ ਵੀ ਤਾਂ ਜ਼ਿੰਮੇਵਾਰੀ ਹੀ ਹੈ। ਉਸ ਦਾ ਸਾਲਾ ਸੁਖਦੀਪ ਸਿੰਘ ਪੂਰਾ ਚੱਲਦਾ ਪੁਰਜ਼ਾ ਸੀ, ਜੋ ਕਈ ਨੇਤਾਵਾਂ ਨਾਲ ਵੀ ਸਿਰਾ ਜੋੜੀ ਫਿਰਦਾ ਸੀ। ਤੇਜ਼-ਤਰਾਰ ਆਦਮੀ ਵਗਦੀ ਹਵਾ ਦੀ ਨਬਜ਼ ਟੋਹ ਲੈਂਦਾ ਸੀ। ਉਸ ਨੇ ਪੂਰਾ ਧਰਵਾਸ ਦਿੰਦਿਆਂ ਕਿਹਾ, "ਕਰਦੇ ਆਂ ਕੋਈ ਬੰਨ੍ਹ-ਸੁੱਭ ਸਰਦਾਰਾ, ਮੈਨੂੰ ਦੋ-ਚਾਰ ਦਿਨ ਦੀ ਮੋਹਲਤ ਚਾਹੀਦੀ ਐ।" ਸੁਖਦੀਪ ਸਿੰਘ ਕੋਲ ਨਾਲ ਦੇ ਪਿੰਡ ਦਾ ਇੱਕ ਸਰਦਾਰ ਕਈ ਵਾਰ ਸਵਾਲ ਪਾ ਚੁੱਕਿਆ ਸੀ ਕਿ ਮੇਰਾ ਮੁੰਡਾ ਕੈਨੇਡਾ ਜਾਣ ਦੀ ਰੱਟ ਲਾਈ ਜਾਂਦਾ, ਪਰ 12ਵੀਂ ਵਿੱਚੋਂ ਦੋ ਵਾਰੀ ਫੇਲ੍ਹ ਹੋ ਕੇ ਪੜ੍ਹਾਈ ਤੋਂ ਲੱਤ ਚੱਕ ਗਿਆ। ਜੇ ਤੇਰੀ ਨਿਗਾਹ ਵਿੱਚ ਕੋਈ ਬੈਂਡਾਂ ਵਾਲੀ ਕੁੜੀ ਮਿਲ ਜੇ, ਭਲੇ ਘਰ ਦੀ ਹੋਵੇ ਤਾਂ ਮੈਂ ਉਸ ਦੀ ਪੜ੍ਹਾਈ ਦਾ ਪੂਰਾ ਖ਼ਰਚਾ ਚੱਕਣ ਨੂੰ ਤਿਆਰ ਆਂ। ਇਹ ਸਭ ਸੁਣ ਕੇ ਸਰਦਾਰ ਕੇਹਰ ਸਿੰਘ ਦੀ ਸੋਚਾਂ ਦੋ ਫਾੜ ਹੋ ਗਈਆਂ। ਕੀ ਮੈਂ ਧੀ ਦਾ ਇਹ ਕਾਰਜ ਵੇਚਣ ਜਾ ਰਿਹਾਂ? ਲੋਕ ਕੀ ਕਹਿਣਗੇ, ਪਾਲ-ਪੋਸ ਕੇ ਧੀ ਦੇ ਹੱਥ ਪੀਲੇ ਕਰਨ ਲੱਗਿਆ ਹੁਣ ਭੁੰਜੇ ਜਾ ਬੈਠਾ। ਦੂਜਾ ਪਾਸਾ ਉਹ ਸੋਚਦਾ, ਜੇ ਹੁਣ ਧੀ 'ਤੇ ਬਿਨਾਂ ਹਿੰਗ ਫਟਕੜੀ ਲੱਗੇ ਤੋਂ ਹੀ ਕਾਰਜ ਸਿਰੇ ਲੱਗ ਜਾਣ ਤਾਂ ਮੇਰੇ ਵਰਗਾ ਕੌਣ ਹੋਜੂ? ਨਾਲੇ ਲੋਕਾਂ ਕੋਲ ਅਸੀਂ ਤਾਂ ਭਾਫ਼ ਵੀ ਨਹੀਂ ਕੱਢਣੀ, ਆਖਾਂਗੇ ਕੁਆਰੀ ਕੁੜੀ ਤੋਰਨ ਦੀ ਥਾਂ ਵਿਆਹ ਕੇ ਤੋਰਨ ਲੱਗੇ ਆਂ। ਇਹਨਾਂ ਸਭ ਸੋਚਾਂ ਦੀ ਤਾਣੀ ਵਿੱਚ ਉਲਝਿਆ ਉਹ ਵਾਪਸ ਆਪਣੇ ਪਿੰਡ ਆ ਗਿਆ। ਘਰ ਆ ਕੇ ਪੂਰੇ ਠਰੰਮੇ ਨਾਲ ਦੀਪੀ ਦੀ ਮੰਮੀ ਕੋਲ ਗੱਲ ਕੀਤੀ। ਇਹਨਾਂ ਸਭ ਸੋਚਾਂ ਦੀ ਤਾਣੀ ਵਿੱਚ ਉਲਝਿਆ ਪਿੰਡ ਆ ਗਿਆ ਤੇ ਦੀਪੀ ਦੀ ਮੰਮੀ ਕੋਲ ਗੱਲ ਕੀਤੀ। ਉਹ ਭੱਜ ਕੇ ਪਈ, "ਮੇਰੀ ਫੁੱਲ ਭਰ ਜਵਾਕੜੀ ਹੁਣੇ ਪਰੁੰਨੀ ਜਾਊ। ਮੈਂ ਨਹੀਂ ਹਾਲੇ ਕਈ ਸਾਲ ਵਿਆਹੁੰਦੀ। ਕੇਰਾਂ ਦੰਦਾਂ ਹੇਠ ਜੀਭ ਲੈ ਕੇ ਕਰਜ਼ਾ ਚੁੱਕ ਕੇ ਭੇਜ ਦੋ, ਫਿਰ ਆਈ ਨੂੰ ਪੂਰੇ ਧੂਮ-ਧਾਮ ਨਾਲ ਆਪਾਂ ਵਿਆਹਾਂਗੇ।" ਕੇਹਰ ਸਿੰਘ ਨੂੰ ਪਹਿਲਾਂ ਹੀ ਪਤਾ ਸੀ ਕਿ ਇਸ ਨੇ ਨਾਂਹ-ਨੁੱਕਰ ਤਾਂ ਕਰਨੀ ਹੀ ਹੈ। ਉਹ ਆਪਣਾ ਤਰਕ ਪੇਸ਼ ਕਰ ਰਿਹਾ ਸੀ, "ਉਹ ਕਿਧਰੇ ਨਹੀਂ ਪਰੁੰਨੀ ਜਾਂਦੀ। ਅੱਜ-ਕੱਲ੍ਹ ਦੇ ਜਵਾਕ ਤਾਂ ਆਪਣੇ ਨਾਲੋਂ ਵੱਧ ਸਿਆਣੇ ਨੇ। ਇਹ ਤਾਂ ਦੋ ਗਜ਼ ਤੁਰਨ ਵੇਲੇ ਚਾਰ ਹੱਥ ਧਰਤੀ ਸੰਭਰਦੇ ਨੇ। ਮੈਂ ਕੀ ਧੀ ਨੂੰ ਮੋਹ ਨਹੀਂ ਕਰਦਾ? ਕਿੱਥੇ ਰਾਤਾਂ ਦੀਆਂ ਸ਼ਿਫਟਾਂ ਲਾਉਂਦੀ ਕੰਮ ਕਰੂ ਤੇ ਫਿਰ ਦਿਨੇ ਵੀ ਨਹੀਂ ਸੌਣਾ ਮਿਲਣਾ। ਪੜ੍ਹਾਈ ਕਰਨੀ ਐ।" ਕੇਹਰ ਸਿੰਘ ਦੂਰ ਦੀ ਸੋਚ ਰਿਹਾ ਸੀ। ਮੋਹ ਆਪਣੀ ਥਾਂ 'ਤੇ, ਪਰ ਆਰਥਿਕ ਮਜਬੂਰੀਆਂ ਵੀ ਤਾਂ ਮੂੰਹ ਅੱਡੀ ਖੜ੍ਹੀਆਂ ਨੇ। ਉਹ ਇਸ ਰਿਸ਼ਤੇ ਨਾਲ ਆਪਣੀ ਪਤਲੀ ਹਾਲਤ ਵਾਲੇ ਲੰਗਾਰ ਢਕਣ ਬਾਰੇ ਸੋਚਦਾ ਰਿਹਾ। ਉੱਤੋਂ ਉਸ ਦਾ ਮੁੰਡਾ ਵੀ ਸਕੂਲ ਦੀਆਂ ਜਮਾਤਾਂ ਪਾਸ ਕਰਦਾ ਦਿਸਦਾ ਸੀ। ਨਾਲੇ ਕੁੜੀ ਤਾਂ ਘਰੋਂ ਤੋਰਨੀ ਹੀ ਐ, ਚਾਰ ਦਿਨ ਮਗਰੋਂ ਕੀ ਤੇ ਪਹਿਲਾਂ ਕੀ। ਘੱਟੋ-ਘੱਟ ਇਸ ਜ਼ਿੰਮੇਵਾਰੀ ਤੋਂ ਤਾਂ ਸੁਰਖ਼ਰੂ ਹੋ ਜਾਣਾ ਸੀ। ਇਉਂ ਕਈ ਦਿਨ ਘਰ ਵਿੱਚ ਕਾਟੋ-ਕਲੇਸ਼ ਮਘਦਾ ਰਿਹਾ। ਇਸ ਦੀ ਸੋਚੀ ਦੀਪੀ ਤੱਕ ਵੀ ਅੱਪੜ ਰਹੀ ਸੀ। ਉਹ ਵੀ ਬੰਦ ਦਰਵਾਜ਼ੇ ਦੀਆਂ ਚੀਥਾਂ ਵਿੱਚੋਂ ਆਉਂਦੀਆਂ ਆਸ-ਕਿਰਨਾਂ ਵੱਲ ਦੇਖਦੀ ਰਹੀ। ਵਿਆਹ ਦੀ ਗੱਲ ਸੁਣ ਕੇ ਉਸ ਦੇ ਮਨ ਦੇ ਬਨੇਰੇ 'ਤੇ ਵੀ ਕਾਸ਼ਨੀ ਧੁੱਪ ਪਸਰਨ ਲੱਗੀ।
ਉਸਦੀ ਮੰਮੀ ਆਪਣਾ ਤਰਲਾ ਪਰੋਸਦੀ ਤਾਂ ਕੇਹਰ ਸਿੰਘ ਆਖਦਾ, "ਓ ਕਮਲੀਏ, ਕਿੱਥੇ ਆਪਣੀ ਮਲੂਕ ਜਿਹੀ ਕੁੜੀ ਬੇਗਾਨੀ ਥਾਂ ਕੰਮ ਕਰੂ। ਨਾਲੇ ਉੱਥੇ ਆਪਣੀ ਸੁੱਖੋ ਬੈਠੀ ਐ ਇਹਦੀ ਭੂਆ, ਘਰ ਦੇ ਘਰ ਜਵਾਕ ਰਹਿ ਹੀ ਲੈਂਦੇ ਨੇ। ਇਹਨੇ ਕਿਹੜਾ ਸੜਕਾਂ 'ਤੇ ਰੁਲਣਾ, ਘਰ ਦੀ ਪੱਕੀ ਰੋਟੀ ਜਾ ਖਾਊ।" ਭੂਆ ਦੇ ਵੇਰਵੇ ਨਾਲ ਦੀਪੀ ਨੂੰ ਉਹ ਸਭ ਯਾਦ ਆ ਗਿਆ ਜੋ ਭੂਆ ਆ ਕੇ ਦੱਸਦੀ, ਕਿੰਨੀਆਂ ਸ਼ੇਖੀਆਂ ਮਾਰਦੀ ਹੁੰਦੀ ਐ। ਇੱਕ ਗੱਲ ਦੀ ਨਕਲ ਉਹ ਦੋਵੇਂ ਭੈਣ-ਭਰਾ ਅਕਸਰ ਕਰਦੇ ਹੁੰਦੇ ਹਨ, "ਸਾਡੇ ਮੁਲਕ ਦੀਆਂ ਸੜਕਾਂ ਚਾਹੇ ਧਰ ਕੇ ਰੋਟੀ ਖਾ ਲਓ, ਆਹ ਦੇਖੋ ਤੁਹਾਡੇ ਮੁਲਕ ਕੀ ਹਾਲ ਹੋਇਆ ਪਿਆ।" ਦੀਪੀ ਸੋਚਦੀ, ਫੇਰ ਮੈਂ ਵੀ ਆ ਕੇ ਇਹੀ ਕਿਹਾ ਕਰੂੰ। ਜਿਵੇਂ ਭੂਆ ਨੇ ਕੈਨੇਡਾ ਨੂੰ ਸਾਡਾ ਮੁਲਕ ਕਹਿਣਾ ਸ਼ੁਰੂ ਕਰਤਾ, ਮੈਂ ਵੀ ਇਉਂ ਹੀ ਕਰੂੰ। ਇੱਕ ਦਿਨ ਉਸਦੀ ਮੰਮੀ ਨੇ ਵੇਲਾ ਸਾਂਭਦਿਆਂ ਕਿਹਾ, "ਤੂੰ ਇਉਂ ਕਰ, ਸਾਡਾ ਮੁਲਕ ਕਹਿਣਾ।" ਦੀਪੀ ਕੋਲ ਗੱਲ ਤੋਰੀ, "ਦੀਪੀ ਪੁੱਤ, ਤੈਨੂੰ ਪਤਾ ਤੇਰੇ ਪਾਪਾ ਤੇਰਾ ਵਿਆਹ ਕਰਨ ਨੂੰ ਫਿਰਦੇ ਨੇ।" ਦੀਪੀ ਨੇ ਅੱਖਾਂ ਵਿੱਚ ਪਲਦੇ ਸੁਪਨਿਆਂ ਨੂੰ ਮਾਂ ਕੋਲ ਪਰੋਸ ਦਿੱਤਾ, "ਹਾਂ ਮੰਮੀ, ਮੈਂ ਤਾਂ ਬਲਰਾਜ ਦੀ ਫੋਟੋ ਵੀ ਦੇਖ ਲਈ।" ਉਸਨੇ ਫੋਨ 'ਤੇ ਉਂਗਲਾਂ ਮਾਰ ਕੇ ਸਪੋਟੇ ਦੀ ਛੋਹ ਨਾਲ ਫੋਟੋ ਕੱਢ ਕੇ ਮਾਂ ਮੂਹਰੇ ਰੱਖ ਦਿੱਤੀ। ਮਾਂ ਹੈਰਾਨੀ ਨਾਲ ਅੱਖਾਂ ਟੱਡ ਕੇ ਪੁੱਛ ਰਹੀ ਸੀ, "ਤੈਨੂੰ ਕਿਵੇਂ ਪਤਾ ਲੱਗਿਆ? ਫੋਟੋ ਕਿਵੇਂ ਆਈ ਤੇਰੇ ਕੋਲ? ਤੂੰ ਉਹਨੂੰ ਮਿਲ ਵੀ ਲਈ?" ਦੀਪੀ ਆਪਣੀ ਸਰ ਕੀਤੀ ਬਾਜ਼ੀ ਵਾਂਗ ਮੁਸਕਰਾ ਦੱਸ ਰਹੀ ਸੀ, "ਮੇਰੇ ਨਾਨਕੇ ਤੋਂ ਸੁਖਨ ਨੇ ਮੈਨੂੰ ਪਿੰਡ ਮੁੰਡੇ ਦਾ ਨਾਮ ਦੱਸਤਾ ਸੀ। ਫੇਰ ਮੇਰੇ ਨਾਲ ਬਲਰਾਜ ਦੇ ਤਾਏ ਦੀ ਧੀ ਪੜ੍ਹਦੀ ਸੀ, ਉਸਨੇ ਫੋਟੋ ਭੇਜੀ ਐ। ਮੁੰਡਾ ਤਾਂ ਸੋਹਣਾ ਲੱਗਦਾ, ਬਾਕੀ ਤੁਸੀਂ ਦੇਖੋ।" ਕੇਹਰ ਸਿੰਘ ਨੂੰ ਇਹ ਵੀ ਤਸੱਲੀ ਸੀ ਕਿ ਰਿਸ਼ਤਾ ਕੁੜੀ ਦੇ ਨਾਨਕੇ ਲਿਆ ਰਹੇ ਨੇ, ਆਪਣੀ ਭੈਣ ਦੀ ਤਸੱਲੀ ਨਾਲ ਕਰਾ ਲੈਣਗੇ। ਮੇਰੀ ਧੀ ਕਿੱਥੇ ਕਰਜ਼ੇ ਵੱਲ ਝਾਕਦੀ ਸੂਲੀ ਟੰਗੀ ਜਾਊ। ਸੌਖਾ ਰਾਹ ਤਾਂ ਇਹੀ ਰਿਸ਼ਤਾ ਮੰਨਣ ਵਿੱਚ ਹੀ ਹੋ ਸਕਦਾ ਹੈ। ਇਹਨਾਂ ਹੀ ਦਿਨਾਂ ਵਿੱਚ ਉਹ ਆਪਣੇ ਸਾਲੇ ਨਾਲ ਜਾ ਕੇ ਮੁੰਡਾ ਵੀ ਦੇਖ ਆਇਆ ਸੀ। ਘਰ-ਬਾਰ ਵੀ ਟੋਹ ਆਇਆ ਸੀ। ਬਲਰਾਜ ਹੱਡਾਂ-ਪੈਰਾਂ ਦਾ ਖੁੱਲ੍ਹਾ, ਸੋਹਣਾ-ਸੁਨੱਖਾ ਹੁੰਦੜਹੇਲ ਸੀ। ਕੇਹਰ ਸਿੰਘ ਉਸਨੂੰ ਕੈਨੇਡਾ ਚੱਲਦੇ ਟਰੱਕਾਂ ਸਾਹਵੇਂ ਨਿਭਦਾ ਕਿਆਸ ਕੇ ਉਸ ਮੁੰਡੇ ਨੂੰ ਆਪਣਾ ਜਵਾਈ ਸੋਚ ਲਿਆ ਸੀ। ਸਾਕ ਪੇਕਿਆਂ ਵੱਲੋਂ ਆਇਆ ਹੋਣ ਕਰਕੇ ਦੀਪੀ ਦੀ ਵੀ ਹਾਮੀ ਦੇਖ ਕੇ ਉਸਦੀ ਮੰਮੀ ਨੂੰ ਮਨਾਉਣ ਵਿੱਚ ਦੇਰ ਨਾ ਲੱਗੀ। ਉੱਧਰ ਬਲਰਾਜ ਦੇ ਵਿਹੜੇ ਵਿੱਚ ਵੀ ਰੌਣਕਾਂ ਦੇ ਦਸਤਕ ਦੇਣ ਤੋਂ ਪਹਿਲਾਂ ਥੋੜ੍ਹੀ ਦੇਰ ਕਿਚ-ਕਿਚ ਹੁੰਦੀ ਰਹੀ। ਪੁੱਤ ਬਲਰਾਜ ਨੂੰ ਥਾਂ ਸਿਰ ਫਿੱਟ ਕਰਨ ਦਾ ਹੀਲਾ ਸਰਦਾਰ ਨੂੰ ਬੱਸ ਇਹੀ ਰਾਹ ਨਜ਼ਰ ਆ ਰਿਹਾ ਸੀ। ਉਹ ਸੋਚਦਾ, ਫਰਾਡੀ ਏਜੰਟਾਂ ਨੂੰ ਪੈਸੇ ਭੇਜਣ ਨਾਲੋਂ ਤਾਂ ਕਿਸੇ ਭਲੇ ਘਰ ਦੀ ਧੀ ਨੂੰ ਨੂੰਹ ਬਣਾ ਕੇ ਖ਼ਰਚਾ ਕਰਨਾ ਕਿਤੇ ਪੱਧਰਾ ਰਾਹ ਹੈ। ਏਜੰਟਾਂ ਮੂਹਰੇ ਪੈਸਾ ਸਿੱਟ ਕੇ ਕਈ ਲੋਕਾਂ ਦੇ ਪੁੱਤ ਹਾਲੇ ਉੱਗ-ਸੁੱਗ ਬਿਨਾਂ ਨਹੀਂ ਮਿਲ ਰਹੇ। ਮਾਪੇ ਥਾਲੀ ਵਿਚਲੇ ਪਾਣੀ ਵਾਂਗ ਡੋਲਦਾ ਮਨ ਲੈ ਕੇ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ। ਰਾਹਾਂ ਵਿੱਚ ਖਪੇ ਮੁੰਡਿਆਂ ਦੀਆਂ ਖ਼ਬਰਾਂ ਨਿੱਤ ਅਖ਼ਬਾਰ ਵਿੱਚ ਸੁਰਖੀਆਂ ਬਣਦੇ ਹਨ। ਨਾਲੇ ਨੂੰਹ 'ਤੇ ਪੈਸਾ ਲਾਇਆ ਤਾਂ ਘਰੇ ਹੀ ਵਾਪਸ ਆ ਜਾਣਾ, ਇਸ ਲਾਏ ਦਾ ਕੀ ਦੁੱਖ ਹੋਣਾ। ਜਿੱਥੇ ਨਿਆਣੇ ਖੁਸ਼, ਉੱਥੇ ਹੀ ਆਪਾਂ ਖੁਸ਼। ਇੱਕ ਪੰਥ ਤੇ ਦੋ ਕਾਜ।
ਇਹ ਸਿੱਧਾ ਰਾਹ ਕੈਨੇਡਾ ਜਾ ਅੱਪੜਨ ਵਾਲਾ ਨਜ਼ਰ ਆ ਰਿਹਾ ਸੀ। ਉਹਨਾਂ ਦੇ ਘਰ ਵੀ ਤਕਰਾਰ ਹੁੰਦੀ ਰਹੀ। ਸੂਟਾਂ-ਗਹਿਣਿਆਂ ਦੀ ਝਾਕ ਰੱਖਦੀ ਬਲਰਾਜ ਦੀ ਮੰਮੀ ਪੂਰਾ ਹਰਖਦੀ। "ਨਾ ਤੂੰ ਮੁੰਡਾ ਵੇਚਣੈ? ਇੱਕੋ-ਇੱਕ ਸੁੱਖਾਂ ਲੱਧਾ ਮੇਰਾ ਜਵਾਕ ਐ। ਮੈਂ ਤਾਂ ਗੱਜ-ਵੱਜ ਕੇ ਬਰਾਬਰ ਦੀ ਢਾਣੀ ਦੇ ਢੁਕਣੈ, ਜਿੱਥੇ ਲੋਕ ਦੇਖ ਕੇ ਕਹਿਣ ਬਈ ਕੋਈ ਰਾਜੇ ਘਰ ਦੀ ਧੀ ਐ।" ਪਰ ਸਰਦਾਰ ਹਰਪਾਲ ਸਿੰਘ ਘਰਵਾਲੀ ਦੀ ਇੱਕ ਨਾ ਸੁਣਦਾ, ਉਹ ਉਸਨੂੰ ਤਾੜਦਾ। "ਆਹ ਜ਼ਮੀਨ ਦਾ ਆਪਾਂ ਕਰਨਾ ਕੀ ਐ ਜੇ ਚਾਰ ਛਿੱਲੜਾਂ ਨਾਲ ਇਹਦੀ ਜੂਨ ਨਾ ਸੁਧਰੀ? ਆਪਾਂ ਕੀ ਇਹ ਹਿੱਕ 'ਤੇ ਲਿਜਾਣੀ ਐ? ਵਿਆਹ ਆਲੀ ਬੱਲੇ-ਬੱਲੇ ਆਪਾਂ ਪਾਰਟੀ 'ਤੇ ਕਰ ਲਾਂਗੇ।" ਬਲਰਾਜ ਦੀ ਮੰਮੀ ਭਾਂਡਿਆਂ ਦੀ ਚੱਕ-ਥੱਲ ਕਰਦੀ ਜਦ ਬਹੁਤ ਹੀ ਬੁੜ-ਬੁੜ ਕਰਦੀ ਤਾਂ ਸਰਦਾਰ ਔਖਾ ਹੋ ਜਾਂਦਾ। "ਤੈਨੂੰ ਕੀ ਪਤੈ ਡੱਡਾਂ ਕਿਹੜੀ ਰੁੱਤ ਪਾਣੀ ਪੀਂਦੀਆਂ? ਲੋਕਾਂ ਤੋਂ ਆਪਾਂ ਕੀ ਟਿੰਡੀਆਂ ਲੈਣੀਆਂ? ਕਮਲੀਏ, ਜਵਾਕ ਦਾ ਸੁੱਖ ਦੇਖ। ਅੱਗੋਂ ਅੱਗਾ ਸੰਵਾਰਨ ਦੀ ਸੋਚ। ਜ਼ਮਾਨਾ ਬਦਲ ਗਿਐ। ਪਹਿਲਾਂ ਕਿੱਲਿਆਂ ਨੂੰ ਸਾਕ ਹੁੰਦੇ ਸੀ, ਹੁਣ ਕੁੜੀਆਂ ਨੇ ਪਛਾੜ ਤੇ ਮੁੰਡੇ, ਹੁਣ ਵੈਂਡਾਂ ਨੂੰ ਦੇਖੀਦੈ। ਨਾਲੇ ਜੇ ਇੱਥੇ ਲੰਡਰ ਫਿਰਦਾ ਰਿਹਾ, ਕਿਸੇ ਨਸ਼ੇੜੀ ਦੇ ਧੱਕੇ ਚੜ੍ਹ ਗਿਆ, ਕੱਲ੍ਹ ਨੂੰ ਆਪਾਂ ਵੀ ਇਸ ਬਹਾਨੇ ਬਾਹਰਲਾ ਮੁਲਕ ਜਾ ਦੇਖਾਂਗੇ।" ਇਹ ਸਭ ਆਖ ਕੇ ਸਰਦਾਰ ਆਪਣੀ ਸਰਦਾਰਨੀ ਦੀਆਂ ਸੋਚਾਂ ਨੂੰ ਖੁਸ਼ੀ ਰੁੱਖ ਕਰਦਾ ਉਸ ਦੇ ਮਨ ਅੰਦਰ ਭਵਿੱਖੀ ਸੁਪਨੇ ਕੇਰ ਰਿਹਾ ਸੀ। ਦੋਹਾਂ ਘਰਾਂ ਵਿੱਚ ਮਾਵਾਂ ਨੂੰ ਬੱਚਿਆਂ 'ਤੇ ਪੈਂਦੀ ਛੋਟੀ ਉਮਰੇ ਦੀ ਦੇਹੀ 'ਤੇ ਮਧੋਲੇ ਜਾਣ ਦਾ ਅਹਿਸਾਸ ਪਲਦਾ। ਨਾਜ਼ੁਕ ਮਨਾਂ 'ਤੇ ਪੈਂਦੀਆਂ ਜ਼ਿੰਮੇਵਾਰੀਆਂ ਦਾ ਡਰ ਵੀ ਸੀ। ਤਿਲ-ਤਿਲ ਕਰਕੇ ਪਾਲੇ ਜਵਾਕਾਂ ਨੂੰ ਹਾਲੇ ਆਪ ਹੀ ਲਾਡਲੇ ਨਿੱਘ ਦੀ ਲੋੜ ਬਾਕੀ ਸੀ। ਪਰ ਮਰਦ ਲੋਕ ਬਾਹਰਲੀ ਦੁਨੀਆਂ ਦਾ ਰੁਖ਼ ਦੇਖਦੇ, ਆਪੋ-ਆਪਣੀ ਦਲੀਲ ਪਰੋਸਦੇ ਆਖ਼ਰ ਆਪਣੀ ਮਰਜ਼ੀ ਹਮੇਸ਼ਾ ਵਾਂਗ ਪੁਗਾ ਕੇ ਹੀ ਗਏ। ਝੱਟ ਮੰਗਣੀ ਤੇ ਪੱਟ ਵਿਆਹ ਕਰ ਦਿੱਤਾ ਗਿਆ। ਪਹਿਲੇ 20 ਕੁ ਦਿਨ ਦੋਵੇਂ ਬੱਚੇ ਉੱਡਦੇ ਫਿਰੀ ਗਏ। ਕਦੇ ਇੱਕ ਰਿਸ਼ਤੇਦਾਰੀ, ਕਦੇ ਦੂਜੀ ਵਿੱਚ ਜਾਂਦੇ ਰਹੇ। ਡੁੱਲ੍ਹ-ਡੁੱਲ੍ਹ ਪੈਂਦੇ ਦੋਵਾਂ ਦੇ ਚਾਅ-ਮਲ੍ਹਾਰਾਂ ਨੂੰ ਜਿਵੇਂ ਵਿਆਹ ਵਰਗਾ ਵਹਿਣ ਆ ਮਿਲਿਆ ਸੀ। ਦੋਵੇਂ ਬੱਚੇ ਇੱਕ ਦੂਜੇ ਦੇ ਸਾਹਾਂ ਵਿੱਚ ਸਾਹ ਲੈਣ ਤੱਕ ਜਾਂਦੇ। ਕਿਸੇ ਹੋਰ ਪਾਸੇ ਵੱਲ ਵੇਖਣ ਦਾ ਮੌਕਾ ਹੀ ਨਹੀਂ ਮਿਲਿਆ, ਜਦ ਉਹ ਇੱਕ ਦੂਜੇ ਨੂੰ ਆ ਮਿਲੇ। ਲਹਿਰੀ ਉਮਰ ਦਿਆਂ ਕਿਨਾਰਿਆਂ ਤੋਂ ਬਾਹਰ ਉਛਲਦਾ ਪਿਆਰ ਇਹ ਦੋਵੇਂ ਜਿਵੇਂ ਹਾਲੇ ਸਾਂਭਣਾ ਹੀ ਸਿੱਖ ਰਹੇ ਸਨ। ਜਵਾਨੀ ਦੀ ਸਰਦਲ 'ਤੇ ਖੜ੍ਹਿਆਂ ਨੂੰ ਦੁਨੀਆਂ ਇੱਕ ਦੂਜੇ ਦੇ ਹਾਣ ਦੀ ਲੱਗਣ ਲੱਗੀ। ਉਹ ਆਪਣੇ ਆਪ ਨੂੰ ਖੁਸ਼ਕਿਸਮਤ ਜਾਣਦੇ, ਜਿੱਥੇ ਹਾਲੇ ਕੋਈ ਹੋਰ ਨਾਕ ਸੁੱਖਣੇ ਹੀ ਨਹੀਂ ਗਏ ਸਨ। ਬਲਰਾਜ ਦਾ ਜੀਅ ਕਰਦਾ ਬਾਂਹ ਵਧਾ ਕੇ ਤਾਰੇ ਤੋੜ ਦੀਪੀ ਦੇ ਕੇਸਾਂ ਵਿੱਚ ਗੁੰਦ ਦਿਆਂ। ਦੀਪੀ ਨੂੰ ਵੀ ਬਲਰਾਜ ਦੇ ਹੱਸਣ ਨਾਲ ਹੀ ਕਣਕਾਂ ਦੇ ਪੱਕਣ ਵਰਗਾ ਅਹਿਸਾਸ ਪਲਦਾ। ਧਰਤੀ ਭੀੜੀ-ਭੀੜੀ ਤੇ ਅਸਮਾਨ ਕੋਲੇ ਜਿਹਾ ਲੱਗ ਰਿਹਾ ਸੀ। ਇਹ ਇੱਕ ਦਿਨ ਤਾਂ ਪਲਕ ਝਪਕਦਿਆਂ ਹੀ ਕਿਧਰੇ ਉੱਡ ਗਏ ਤੇ ਦੀਪੀ ਨੂੰ ਦਿੱਲੀ ਛੱਡਣ ਗਿਆ ਬਲਰਾਜ ਮਾਂ ਦੇ ਗਲ ਲੱਗ ਕੇ ਛੋਟੇ ਬੱਚੇ ਵਾਂਗ ਰੋ ਰਿਹਾ ਸੀ। ਦੀਪੀ ਕੈਨੇਡਾ ਦੀ ਸਭ ਹੋਈ ਬੀਤੀ ਜਾਂ ਨਵੀਂ ਦੇਖੀ ਸਭ ਬਲਰਾਜ ਕੋਲ ਢੇਰੀ ਕਰਦੀ, ਉਸਦਾ ਚਿੱਤ ਪਰਚਾਉਂਦੀ ਰਹੀ। ਦੋਵੇਂ ਰਲ ਕੇ ਸ਼ੇਖ ਚਿੱਲੀ ਦੇ ਸੁਪਨੇ ਵਰਗੇ ਸੁਪਨੇ ਸਜਾਉਂਦੇ ਰਹੇ। ਉਹਨਾਂ ਦੇ ਸਤਰੰਗੀ ਪੀਂਘ ਵਰਗੇ ਸੁਪਨੇ ਦੇਖਦੇ ਮਾਪੇ ਵੀ ਸੋਚਦੇ, ਤਾਂ ਹੀ ਪਹਿਲੇ ਬਜ਼ੁਰਗ ਟਸ-ਟਸ ਕਰਦੀ ਉਮਰੇ ਵਿਆਹ ਦਿੰਦੇ ਸਨ। ਉਸ ਮਗਰੋਂ ਤਾਂ ਵਿਆਹ ਲੋੜਾ-ਥੋੜਾ ਦੇਖਦਾ ਜ਼ਰੂਰਤ ਹੀ ਹੋ ਨਿੱਬੜਦਾ।
ਮੈਂ ਇਹ ਸਭ ਆਪਣੇ ਮਨ ਦੁਹਰਾ ਰਹੀ ਸੀ ਜਦ ਘਰ ਦੇ ਬਾਹਰ ਇੱਕ ਟੈਕਸੀ ਆ ਰੁਕੀ। ਮੈਂ ਬਾਹਰਲਾ ਦਰ ਖੋਲ੍ਹ ਕੇ ਦੀਪੀ ਨੂੰ ਅੰਦਰ ਕੀਤਾ। ਬਾਹਰ ਪੈ ਰਹੀ ਬਰਫ਼ ਕਾਰਨ ਉਹ ਪੂਰੀ ਤਰ੍ਹਾਂ ਠਰੀ ਹੋਈ ਕੰਬੀ ਜਾ ਰਹੀ ਸੀ। ਉਸਦੇ ਮੂੰਹ ਸਿਰ 'ਤੇ ਰੂੰ ਦੇ ਫੰਬਿਆਂ ਵਰਗੀ ਸਨੋਅ ਪਈ ਹੋਈ ਸੀ। ਉਸਨੇ ਆਪਣੇ ਭਿੱਜੇ ਹੋਏ ਬੂਟ-ਜੁਰਾਬਾਂ ਲਾਹ ਕੇ ਹੱਥਲਾ ਪਰਸ ਪਰ੍ਹਾਂ ਪਈ ਕੁਰਸੀ 'ਤੇ ਵਗਾਹ ਮਾਰਿਆ। ਉਸਦੇ ਪੈਰੋਂ ਲਾਹੇ ਪਟਿਆਲਾ ਬਾਟਾ ਬੂਟ ਪੂਰੇ ਗਿੱਲੇ ਸਨ। ਆਪਣੀਆਂ ਸਿੱਲ੍ਹੀਆਂ ਬਾਹਾਂ ਮੇਰੇ ਗਲ ਨੂੰ ਪਾ ਕੇ ਆਪਣਾ ਸਿਰ ਮੇਰੇ ਮੋਢੇ 'ਤੇ ਰੱਖ ਕੇ ਉੱਚੀ-ਉੱਚੀ ਭੁੱਬਾਂ ਮਾਰਨ ਲੱਗੀ। ਗੋਡੇ-ਗੋਡੇ ਪਈ ਬਰਫ਼ ਉਸਨੂੰ ਝੰਬ ਸੁੱਟਿਆ ਸੀ। ਦੀਪੀ ਦੀਆਂ ਸਿਸਕੀਆਂ ਸੁਣ ਕੇ ਭਾਬੀ ਨੇ ਪਾਰਲਰ ਦਾ ਦਰ ਦਾ ਪਰਦਾ ਸਰਕਾ ਕੇ ਬਾਹਰ ਵੱਲ ਵੇਖਿਆ ਤੇ ਪੂਰੀ ਹਮਦਰਦੀ ਨਾਲ ਕਿਹਾ, "ਜੱਸੀ, ਦੀਪੀ ਨੂੰ ਗਰਮ ਚਾਹ ਪਿਆ, ਨਾਲੇ ਕੰਬਲ ਵਿੱਚ ਬਿਠਾ, ਦੇਖ ਕਿਵੇਂ ਠੁਰ-ਠੁਰ ਕਰਦੀ ਐ।" ਭਾਬੀ ਦੇ ਬੋਲਾਂ ਵਿਚਲੇ ਨਿੱਘ ਨੇ ਮੇਰੀਆਂ ਸੋਚਾਂ ਨੂੰ ਵੀ ਜਿਵੇਂ ਟਕੋਰ ਕੀਤੀ ਹੋਵੇ। ਮੈਂ ਦੀਪੀ ਨੂੰ ਹਾਸੇ ਰੁੱਖ ਪਾਉਣਾ ਚਾਹ ਰਹੀ ਸੀ, "ਦੇਖ ਲੈ ਕੈਨੇਡਾ ਦੇ ਰੰਗ, ਵੱਡੇ-ਵੱਡੇ ਪੜ੍ਹਨੇ ਪਾ ਤੇ। ਦੀਪੀ, ਕੀ ਹੋ ਗਿਆ, ਘਰੋਂ ਝਿੜਕਾਂ ਪੈ ਗਈਆਂ?" ਐਨੇ ਨੂੰ ਭਾਬੀ ਜੀ ਆਪਣੀ ਕਲਾਇੰਟ ਤੋਂ ਵਿਹਲੇ ਹੋ ਕੇ ਕੋਲ ਆ ਖੜ੍ਹੇ। ਉਹਨਾਂ ਨੇ ਹਮਦਰਦੀ ਨਾਲ ਦੀਪੀ ਦੇ ਮੋਢੇ 'ਤੇ ਹੱਥ ਰੱਖ ਕੇ ਪੂਰੇ ਪਿਆਰ ਨਾਲ ਪਿੱਠ ਥਾਪੜ ਕੇ ਪੁੱਛਿਆ, "ਕੀ ਗੱਲ, ਕੋਈ ਲੜਾਈ-ਝਗੜਾ ਹੋ ਗਿਆ ਘਰਦਿਆਂ ਨਾਲ?" ਦੀਪੀ ਨੇ ਭਾਬੀ ਦਾ ਦੂਜਾ ਹੱਥ ਆਪਣੇ ਠਰੇ ਹੱਥਾਂ 'ਚ ਲੈ ਕੇ ਅੱਖਾਂ ਵਿੱਚ ਝਾਕਦਿਆਂ ਕਿਹਾ, "ਹਾਂਜੀ ਭਾਬੀ ਜੀ, ਮੇਰੇ ਕਰਕੇ ਭੂਆ ਜੀ ਤੇ ਫੁੱਫੜ ਜੀ ਦਾ ਕਲੇਸ਼ ਪਿਆ ਹੀ ਰਹਿੰਦਾ ਸੀ। ਮੈਂ ਸੋਚਿਆ ਇੱਥੋਂ ਪਾਸਾ ਕਰਨਾ ਹੀ ਚੰਗਾ।" ਭਾਬੀ ਨੇ ਇੱਥੋਂ ਦੀ ਦੁਨੀਆ ਦੇਖੀ ਹੋਈ ਸੀ। ਉਸ ਕੋਲ ਇਹੋ ਜਿਹੀਆਂ ਕਹਾਣੀਆਂ ਨਿੱਤ ਚੱਲ ਕੇ ਆ ਜਾਂਦੀਆਂ ਸੀ। ਦੀਪੀ ਦੇ ਕਹੇ ਸ਼ਬਦਾਂ ਵਿਚਲਾ ਸੱਚ-ਝੂਠ ਤੋਲਦਿਆਂ ਪੂਰੀ ਹਮਦਰਦੀ ਜਤਾਈ, "ਇਹੋ ਜਿਹਾ ਕਿਹੜਾ ਕਲੇਸ਼ ਪੈ ਗਿਆ ਬਈ ਤੈਨੂੰ ਘਰੋਂ ਭੱਜਣਾ ਪਿਆ? ਤੂੰ ਤਾਂ ਕਾਹਲੀ-ਕਾਹਲੀ ਛੁੱਟ ਕੇ ਆਈ ਲੱਗਦੀ ਐਂ। ਚੱਜ ਨਾਲ ਗਰਮ ਕੱਪੜੇ ਵੀ ਨਹੀਂ ਪਾ ਸਕੀ। ਆਹ ਬੂਟ ਕੋਈ ਸਰਦੀਆਂ ਵਾਲੇ ਨੇ, ਜਿਹੜੇ ਮੂਹਰੇ ਆਏ ਉਹੀ ਪਾ ਤੁਰੀ।" ਉਸੇ ਵੇਲੇ ਦੀਪੀ ਕੋਲ ਫੁੱਫੜ ਦਾ ਫ਼ੋਨ ਆਇਆ, ਜਿਹੜਾ ਦੀਪੀ ਨੇ ਉਸੇ ਵੇਲੇ ਕੱਟ ਦਿੱਤਾ। ਉਹ ਹਾਲੇ ਥੋੜ੍ਹੀ ਸੰਭਲੀ ਸੀ। ਕੁਝ ਦੇਰ ਬਾਅਦ ਭੂਆ ਦਾ ਵੀ ਫ਼ੋਨ ਆਇਆ। ਉਹ ਪੂਰੇ ਗੁੱਸੇ ਵਿੱਚ ਸੀ, "ਦੀਪੀ, ਫੇਰ ਕੀ ਹੋ ਗਿਆ ਜੇ ਤੇਰੇ ਫੁੱਫੜ ਨੇ ਤੇਰੇ ਕੰਨ 'ਤੇ ਥੱਪੜ ਧਰਤਾ? ਚੱਲ ਗ਼ਲਤੀ ਤਾਂ ਉਹਦੀ ਵੀ ਸੀ, ਪਰ ਤੇਰੇ ਤਾਂ ਪਿਓ ਜਾਣਦਾ ਤੂੰ ਗੁੱਸਾ ਕਰਕੇ ਘਰੋਂ ਭੱਜ ਤੁਰੀ। ਐਨਾ ਹਰਖ ਨਹੀਂ ਕਰੀਦਾ, ਮਾੜਾ-ਮੋਟਾ ਹਾਜ਼ਮਾ ਕਰ। ਮੈਂ ਕਿੰਨੇ ਸਾਲ ਦੀ ਕੱਟੀ ਜਾਂਦੀ ਆਂ। ਚੱਲ ਵਾਪਸ ਘਰ ਆ ਜਾ, ਹੁਣ ਬਹੁਤ ਗੁੱਸੇ ਹੋਏ ਬੈਠੇ ਨੇ, ਨਾਲੇ ਸੁਖਮਨ ਰੋਈ ਜਾਂਦੀ ਐ।" ਦੀਪੀ ਨੇ ਫੇਰ ਭੂਆ ਨੂੰ ਰੋਸੇ ਨਾਲ ਕਿਹਾ, "ਨਹੀਂ ਭੂਜੀ, ਮੈਂ ਨਹੀਂ ਜਾਣਾ, ਬੱਸ।" ਇਹ ਕਹਿ ਕੇ ਉਸਨੇ ਫੇਰ ਫ਼ੋਨ ਕੱਟ ਦਿੱਤਾ। ਉਸਨੂੰ ਸਮਝ ਲੱਗ ਗਈ ਕਿ ਫੁੱਫੜ ਨੇ ਕੋਈ ਝੂਠ ਤੂਫ਼ਾਨ ਘੜ ਕੇ ਆਪਣਾ ਗੁਨਾਹ ਲਪੇਟ ਧਰਿਆ ਹੋਵੇਗਾ। ਉਹ ਭੂਜੀ ਦੇ ਕਿੰਨੇ ਸਾਲ ਦੀ ਕੱਟੀ ਜਾਂਦੀ ਆਂ ਤੋਂ ਉਸਦੀ ਸੋਚ ਵਿੱਚ ਭੂਆ ਲਈ ਅੰਤਾਂ ਦਾ ਮੋਹ ਆਇਆ, ਜੋ ਲਛਮਣ ਰੇਖਾ ਵਿੱਚ ਕੈਦ ਕਿਸੇ ਸੱਪ-ਕੁੰਡਲੀ ਵਰਗੇ ਰਿਸ਼ਤੇ ਨਿਭਾ ਰਹੀ ਹੈ। ਫ਼ੋਨ 'ਤੇ ਗੱਲਬਾਤ ਸੁਣ ਕੇ ਭਾਬੀ ਜੀ ਨੇ ਦੀਪੀ ਦਾ ਸਿਰ ਆਪਣੇ ਢਿੱਡ ਨਾਲ ਘੁੱਟ ਲਿਆ। ਪੂਰੇ ਮੋਹ ਨਾਲ ਕਿਹਾ, "ਦੇਖ ਦੀਪੀ, ਮੈਂ ਸਭ ਸਮਝ ਰਹੀ ਆਂ ਤੇਰੀ ਹਾਲਤ। ਜਦੋਂ ਕੋਈ ਖ਼ੂਬਸੂਰਤ ਜਵਾਨ ਕੁੜੀ ਕਿਸੇ ਵੀ ਥਾਂ ਆ ਰਹੇ ਤਾਂ ਮਰਦ ਦੀਆਂ ਮੈਲੀਆਂ ਨਜ਼ਰਾਂ ਉਸਦਾ ਪਿੱਛਾ ਕਰਦੀਆਂ ਨੇ। ਆਹ ਰਿਸ਼ਤੇਦਾਰੀਆਂ ਤਾਂ ਪਲ ਵਿੱਚ ਹੀ ਮਧੋਲੀਆਂ ਜਾਂਦੀਆਂ ਨੇ। ਹਰ ਮਰਦ ਵਾਸਤੇ ਸੋਹਣੀ ਕੁੜੀ ਵਰਤਣ ਵਾਲੀ ਵਸਤੂ ਤੋਂ ਵੱਧ ਕੁਝ ਨਹੀਂ ਹੁੰਦੀ। ਅਕਲ ਤੇ ਹਵਸ ਦਾ ਪਰਦਾ ਪੈ ਜਾਂਦਾ ਹੈ। ਭਾਬੀ ਜੀ ਦੇ ਇਹਨਾਂ ਬੋਲਾਂ ਨੂੰ ਸੁਣ ਕੇ ਦੀਪੀ ਦਾ ਅੰਦਰ ਪਘਰ ਕੇ ਵਹਿ ਤੁਰਿਆ। ਉਸ ਅੰਦਰਲੇ ਜ਼ਬਤ ਨੂੰ ਠੇਸ ਲੱਗੀ। ਫਿਰ ਉਸਨੇ ਆਪਣੀ ਹੋਈ ਬੀਤੀ ਦੱਸੀ, ਜਿਸ ਨੂੰ ਸੁਣ ਕੇ ਤਾਂ ਮੇਰੀਆਂ ਵੀ ਅੱਖਾਂ ਵਹਿ ਤੁਰੀਆਂ। ਭਾਬੀ ਨੇ ਉਸਨੂੰ ਭੁੱਬਾਂ ਮਾਰਦੀ ਨੂੰ ਵਰਾਇਆ, ਪੂਰਾ ਹੌਸਲਾ ਦਿੱਤਾ, "ਦੀਪੀ, ਫ਼ਿਕਰ ਨਾ ਕਰ, ਅਸੀਂ ਤੇਰੀ ਪੂਰੀ ਮਦਦ ਕਰਾਂਗੇ। ਤੂੰ ਸੱਚੋ-ਸੱਚ ਦੱਸ ਹੋਇਆ ਕੀ ਸੀ, ਜਿਸ ਕਰਕੇ ਤੈਨੂੰ ਭੱਜਣਾ ਪਿਆ ਉਸ ਘਰੋਂ?" ਦੀਪੀ ਰੋਂਦੀ-ਰੋਂਦੀ ਦੱਸਣ ਲੱਗੀ, "ਭਾਬੀ, ਮੇਰੀ ਭੂਆ ਜੀ ਤਾਂ ਸਵੇਰੇ ਹੀ ਕੰਮ 'ਤੇ ਚਲੇ ਗਏ। ਮੈਂ ਤਾਂ ਹਾਲੇ ਸੁੱਤੀ ਪਈ ਸੀ। ਮੈਨੂੰ ਹੇਠੋਂ ਫੁੱਫੜ ਜੀ ਨੇ ਹਾਕਾਂ ਮਾਰੀਆਂ ਕਿ ਸੁਖਮਨ ਰੋਈ ਜਾਂਦੀ ਐ, ਇਹਨੂੰ ਸਾਂਭ ਆ ਕੇ। ਮੈਂ ਉੱਪਰੋਂ ਦੁਰੰਗੇ ਮਾਰਦੀ ਜਦ ਹੇਠਾਂ ਫੁੱਫੜ ਜੀ ਦੇ ਕਮਰੇ ਵੱਲ ਵਧੀ ਤਾਂ ਹੈਰਾਨ ਹੋ ਗਈ। ਕੁੜੀ ਤਾਂ ਘੂਕ ਸੁੱਤੀ ਪਈ ਸੀ। ਫੁੱਫੜ ਜੀ ਝੂਠ ਕਿਉਂ ਬੋਲੇ, ਮੇਰਾ ਤਾਂ ਮੱਥਾ ਠਣਕਿਆ। ਮੈਨੂੰ ਤਾਲ ਵਿੱਚ ਕਾਲਾ ਦਿਸਣ ਲੱਗਿਆ। ਹਾਲੇ ਤੇ ਮੈਂ ਆਲਾ-ਦੁਆਲਾ ਹੀ ਦੇਖ ਰਹੀ ਸੀ। ਫੁੱਫੜ ਜੀ ਨੇ ਮੈਨੂੰ ਬਾਹਾਂ ਤੋਂ ਫੜ ਕੇ ਆਪਣੇ ਆਪ ਨਾਲ ਘੁੱਟ ਲਿਆ। ਨਾਲੇ ਹੋਰੂੰ-ਹੋਰੂੰ ਝਾਕਦੇ ਆਖੀ ਜਾਣ, ਦੇਖ ਹੁਣ ਤੂੰ ਨਿਆਣੀ ਤਾਂ ਹੈ ਨਹੀਂ, ਵਿਆਹੀ ਵਰੀ ਐਂ, ਸਭ ਸਮਝਦੀ ਹੋਵੇਂਗੀ ਮੈਨੂੰ ਕੀ ਚਾਹੀਦਾ। ਤੂੰ ਮੈਨੂੰ ਖੁਸ਼ ਕਰੀ ਰੱਖ, ਮੈਂ ਤੈਨੂੰ ਪੂਰੀ ਖੁਸ਼ ਰੱਖੂੰਗਾ। ਮੈਂ ਉਸਦੀ ਪਕੜ ਵਿੱਚ ਛਟਪਟਾਉਣ ਲੱਗੀ। ਹਾਲੇ ਅਸੀਂ ਆਪੋ ਵਿੱਚ ਗੁੱਥਮ-ਗੁੱਥੀ ਹੀ ਹੋ ਰਹੇ ਸੀ ਜਦ ਬਾਹਰਲੀ ਬੈੱਲ ਹੋ ਗਈ। ਭੂਆ ਜੀ ਨੇ ਮੇਰੇ ਵਾਸਤੇ ਨਵੇਂ ਬੈੱਡ ਦਾ ਆਰਡਰ ਦੇ ਰੱਖਿਆ ਸੀ, ਉਹ ਫਰਨੀਚਰ ਵਾਲੇ ਆ ਗਏ। ਮੈਨੂੰ ਤਾਂ ਲੱਗਿਆ ਚੀਰ ਹਰਨ ਸਮੇਂ ਬੌੜ੍ਹੇ ਰੱਬ ਵਾਂਗ ਉਹ ਫਰਨੀਚਰ ਵਾਲੇ ਆਏ ਨੇ। ਮੈਂ ਤਾਂ ਫੁੱਫੜ ਤੋਂ ਚੋਰੀ ਆਹ ਬੂਟ, ਕੋਟ ਤੇ ਪਰਸ ਚੁੱਕ ਕੇ ਕਾਹਲੀ ਨਾਲ ਪਿਛਲਾ ਬੂਹਾ ਖੋਲ੍ਹ ਕੇ ਤੀਜੇ ਘਰ ਵਾਲੀ ਬਜ਼ੁਰਗ ਆਂਟੀ ਦੇ ਘਰ ਜਾ ਵੜੀ। ਮੈਂ ਕਿਹਾ, "ਆਂਟੀ, ਮੈਂ ਚਾਬੀ ਗਵਾ ਬੈਠੀ, ਘਰ ਅੰਦਰ ਪਿਆ, ਉੱਤੋਂ ਬਰਫ਼ ਪਈ ਜਾਂਦੀ ਐ। ਘਰ ਬੰਦ ਪਿਆ, ਉੱਤੋਂ ਬਰਫ਼ ਪਈ ਜਾਂਦੀ ਐ।" ਆਂਟੀ ਨੇ ਮੈਨੂੰ ਪੂਰੇ ਲਾਡ ਨਾਲ ਬਿਠਾਇਆ। ਉਸ ਵੇਲੇ ਮੈਂ ਸ਼ੀਸ਼ੇ ਵਿੱਚੋਂ ਬਾਹਰ ਫੁੱਫੜ ਜੀ ਦੀ ਕਾਰ ਗੇੜੇ ਲਾ ਰਹੀ ਦੇਖਦੀ ਸੀ। ਕਾਰ ਨੂੰ ਦੇਖ ਕੇ ਮੇਰੀ ਤੁੜਤੁੜੀ ਜਿਹੀ ਆਈ। ਮੈਂ ਸੋਚਿਆ, ਮਣਾ ਕਿਹੜੀ ਰੁੱਤੇ ਕਿੰਨਾਂ ਔਕੜ ਰਾਹਾਂ 'ਤੇ ਆ ਫਸੀ ਮੈਂ। ਆਹ ਤਾਂ ਮੇਰੇ ਪੁਰਖਿਆਂ ਨੇ ਵੀ ਨਹੀਂ ਸੀ ਸੋਚਿਆ ਹੋਣਾ ਕਿ ਤੂੰ ਕੀ ਬਣ ਗਿਆ। ਹੁਣ ਸੁੰਨੀਆਂ ਸੜਕਾਂ 'ਤੇ ਮੈਨੂੰ ਭਾਲਦੇ ਨੂੰ ਕਈ ਚੱਕਰ ਲਾਏ। ਫਿਰ ਮੈਂ ਬਾਥਰੂਮ ਵਿੱਚ ਜਾ ਕੇ ਤੁਹਾਨੂੰ ਫ਼ੋਨ ਲਾਇਆ। ਦੀਪੀ ਦੀ ਹੋਈ ਬੀਤੀ ਸੁਣ ਕੇ ਅਸੀਂ ਦੋਵੇਂ ਸੁੰਨ ਹੋ ਗਈਆਂ। ਵਿਚਾਰੀ ਕੱਲੀ ਜਾਨ 'ਤੇ ਕੀ-ਕੀ ਬਣਿਆ। ਭਾਬੀ ਜੀ ਕੁਝ ਚਿਰ ਹੱਥਾਂ ਵਿੱਚ ਸਿਰ ਫੜ ਕੇ ਬੈਠ ਹੋ ਗਏ। ਹੌਂਕਾ ਲੈ ਕੇ ਸੰਭਲਦੇ ਗੱਲ ਕਰਨ ਲੱਗੇ, "ਦੇਖ ਦੀਪੀ, ਤੇਰੇ ਕੋਲ ਦੋ ਰਸਤੇ ਨੇ ਹੁਣ। ਜਾਂ ਤਾਂ ਆਪਾਂ ਸ਼ਿਕਾਇਤ ਕਰੀਏ, ਫੁੱਫੜ ਨੂੰ ਅੰਦਰ ਕਰਵਾ ਕੇ ਸਬਕ ਸਿਖਾ ਦਈਏ, ਜਾਂ ਫਿਰ ਚੁੱਪ ਕਰਕੇ ਪੱਤਾ ਕੱਟ ਦੇ ਬੱਸ। ਤੇਰੇ ਹਾਲੇ ਇੱਥੇ ਪੈਰ ਲੱਗਣ ਨੂੰ ਸਮਾਂ ਲੱਗੂਗਾ।" ਦੀਪੀ ਹਾਲੇ ਵੀ ਹੰਝੂ ਪੂੰਝਦੀ ਆਖੀ, "ਭਾਬੀ ਜੀ, ਮੇਰੇ ਕਰਕੇ ਮੇਰੀ ਭੂਆ ਦਾ ਘਰ ਪੱਟਿਆ ਜਾਊ। ਉਹ ਕਿੰਨੇ ਚਾਅ ਨਾਲ ਮੈਨੂੰ ਘਰ ਲੈ ਕੇ ਆਈ ਸੀ। ਨਾਲੇ ਮੇਰੇ ਕੋਲ ਕੋਈ ਸਬੂਤ ਤਾਂ ਹੈ ਨਹੀਂ, ਮੈਨੂੰ ਕਿਹਨੇ ਸਮਝਣਾ। ਸ਼ਿਕਾਇਤ ਤਾਂ ਰਹਿਣ ਹੀ ਦਿਓ, ਉਹਨੇ ਤਾਂ ਮੇਰੀ ਸ਼ਿਕਾਇਤ ਲਾ ਵੀ ਦਿੱਤੀ ਬਈ ਮੇਰੇ ਮੂਹਰੇ ਬੋਲੀ ਤੋਂ ਥੱਪੜ ਖਾ ਕੇ ਭੱਜੀ ਆ। ਪਤਾ ਨਹੀਂ ਕੀ ਝੂਠ ਤੂਫ਼ਾਨ ਘੜਿਆ ਹੋਊ।" ਭਾਬੀ ਜੀ ਕਈ ਸਾਲਾਂ ਤੋਂ ਅਜਿਹੇ ਲੋਕਾਂ ਦੀਆਂ ਗੱਲਾਂ ਸੁਣਦੇ ਆ ਰਹੇ ਸੀ।
ਖ਼ਾਸ ਕਰਕੇ ਜਿਨ੍ਹਾਂ ਘਰਾਂ ਵਿੱਚ ਵਿਦਿਆਰਥੀ ਅੱਲ੍ਹੜ-ਵਰੇਸ ਕੁੜੀਆਂ ਆਈਆਂ ਹੋਈਆਂ ਹਨ, ਉਹਨਾਂ ਦੀ ਮਜਬੂਰੀ ਦਾ ਫ਼ਾਇਦਾ ਲੱਗਦੇ ਹੱਥ ਹਰ ਕੋਈ ਲੈਣਾ ਚਾਹ ਰਿਹਾ ਹੈ। ਉਹ ਵਿਚਾਰੀਆਂ ਕਿਵੇਂ ਆਪਣਾ-ਆਪਣ ਬਚਾਈ ਫਿਰਦੀਆਂ ਨੇ, ਬੇਬਸੀ ਦਾ ਅਜਿਹਾ ਆਲਮ ਸਭ ਦੁਆਲੇ ਮੰਡਰਾ ਰਿਹਾ ਲੱਗਦਾ ਹੈ। ਦੀਪੀ ਜਿਵੇਂ ਕਿਸੇ ਮੂੰਹ-ਜ਼ੋਰ ਤੂਫ਼ਾਨ ਨੂੰ ਸਰ ਕਰਕੇ ਆਈ ਹੋਵੇ। ਇੱਕ ਤਾਂ ਬਾਹਰ ਸਨੋ-ਸਟੌਰਮ ਚੱਲ ਰਿਹਾ ਸੀ, ਦੂਜਾ ਉਸ ਅੰਦਰ ਦੀ ਘਣਘੋਰ ਹਨੇਰੀ ਝੁੱਲ ਰਹੀ ਸੀ, ਜਦ ਮੈਂ ਇਸ ਦੀਪੀ ਨੂੰ ਪੋਲੀ, ਸੁਸਤ ਤੇ ਹੜੱਕ ਕਿਆਸ ਰਹੀ ਸੀ। ਉਹ ਆਪਣੀ ਸੂਝ ਤੇ ਫੁਰਤੀ ਨਾਲ ਹੀ ਇਸ ਖ਼ਤਰੇ ਵਿੱਚੋਂ ਸਾਬਤ ਸੂਰਤ ਸਰ ਕਰਕੇ ਆਈ ਸੀ। ਉਹ ਕਹਿ ਰਹੀ ਸੀ, "ਮੈਨੂੰ ਤਾਂ ਰੱਬ ਨੇ ਹੱਥ ਦੇ ਕੇ ਰੱਖ ਲਿਆ। ਜੇ ਕੁਝ ਹੋ ਜਾਂਦਾ ਤਾਂ ਘਰਦਿਆਂ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਸੀ ਰਹਿਣਾ। ਮੈਂ ਬਲਰਾਜ ਨੂੰ ਕਿਹੜਾ ਮੂੰਹ ਦਿਖਾਉਂਦੀ, ਮੈਂ ਤਾਂ ਮਰ ਹੀ ਜਾਣਾ ਸੀ। ਭਾਬੀ, ਮੈਂ ਇੱਥੇ ਲਿਆ ਕੇ ਭੜਕਤੀ ਕਿਸਮਤ ਨੇ।" ਭਾਬੀ ਨੂੰ ਵੀ ਉਸਦੀ ਹਾਲਤ ਦੇਖ ਕੇ ਤਰਸ ਆਇਆ, ਉਹ ਵੀ ਅੱਖਾਂ ਭਰ-ਭਰ ਡੋਲਦੀ ਰਹੀ। ਉਹ ਪੂਰੇ ਮੋਹ ਨਾਲ ਦੀਪੀ ਨੂੰ ਦਿਲਾਸੇ ਭਰੀ ਨਸੀਹਤ ਕਰ ਰਹੀ, "ਦੇਖ, ਹੁਣ ਜੇ ਹੋਈ ਬੀਤੀ ਹਜ਼ਮ ਕਰਨੀ ਐ ਤਾਂ ਇਸ ਦੇ ਲਈ ਸਦਾ ਲਈ ਮਿੱਟੀ ਪਾ ਦੇ। ਇਸ ਬਾਰੇ ਕਿਸੇ ਕੋਲ, ਖ਼ਾਸ ਕਰਕੇ ਘਰਦਿਆਂ ਕੋਲ ਗੱਲ ਨਾ ਕਰੀਂ। ਨਾ ਪੇਕੀਂ, ਨਾ ਸਹੁਰੀਂ। ਤੇਰਾ ਇਹੀ ਫੁੱਫੜ ਸਫ਼ਾਈਆਂ ਪੇਸ਼ ਕਰਦਾ ਬੁਰੇ ਦੇ ਘਰ ਤੱਕ ਅੱਪੜੂਗਾ। ਦੇਖ ਦੀਪੀ, ਕਹਿੰਦੇ ਹੁੰਦੇ ਨੇ ਮਰਦ ਦਾ ਗੁਨਾਹ ਕੱਕਰ ਬਣ ਕੇ ਹੇਠਾਂ ਬੈਠ ਜਾਂਦਾ, ਪਰ ਔਰਤ ਦੀ ਹਰ ਗ਼ਲਤੀ ਫੁੱਲ ਬਣ ਕੇ ਉੱਪਰਲੀ ਤਹਿ 'ਤੇ ਤੈਰਨ ਲੱਗਦੀ ਹੈ। ਹੋ ਸਕਦਾ ਤੇਰੇ 'ਤੇ ਕੋਈ ਝੂਠਾ ਕੇਸ ਪਾ ਦੇ। ਹਾਂ, ਤੂੰ ਆਪਣੀ ਮਾਂ ਦੇ ਕੰਨੀਂ ਥਾਣੀਂ ਮਾੜੀ-ਮੋਟੀ ਗੱਲ ਜ਼ਰੂਰ ਕੱਢ ਦੇ। ਸਹੁਰਿਆਂ ਤੱਕ ਤਾਂ ਹਵਾ ਵੀ ਨਾ ਜਾਣ ਦੇਈਂ। ਦੇਖ, ਤੇਰਾ ਹਾਲੇ ਹੁਣੇ ਵਿਆਹ ਹੋਇਐ, ਅਗਲੇ ਸੌ ਝੂਠ-ਸੱਚ ਨਿਤਾਰਨਗੇ। ਪਤਾ ਨਹੀਂ ਉਹ ਬੇਗਾਨੀ ਸੋਚ ਕਿੱਧਰ ਨੂੰ ਲੁੜਕ ਜੇ, ਹੋਰ ਤੇਰੀ ਜ਼ਿੰਦਗੀ ਕਿਸੇ ਹੋਰ ਹੀ ਝਮੇਲੇ ਵਿੱਚ ਉਲਝ ਜੇ।" ਭਾਬੀ ਦੀਆਂ ਇਹ ਸਭ ਗੱਲਾਂ ਸੁਣ ਕੇ ਦੀਪੀ ਹੋਰ ਵੀ ਸਹਿਮ ਗਈ। ਮੈਂ ਉਸ 'ਤੇ ਤਰਸ ਕਰਦੀ ਸੋਚਦੀ ਰਹੀ, ਵਿਚਾਰੀ ਦੀਪੀ ਹਾਲੇ 20ਵੇਂ ਸਾਲ 'ਚ ਹੋਈ ਸੀ, ਜਦ ਵਿਆਹ ਦਾ ਝਮੇਲਾ ਵੀ ਸਿਰ ਪਾ ਬੈਠੀ। ਇਸ ਉਮਰੇ ਤਾਂ ਅੱਲ੍ਹੜ ਵਰੇਸ ਦੇ ਸੁਪਨੇ ਸਿਰ ਚੁੱਕਣ ਲੱਗਦੇ ਨੇ। ਇਸ ਉਮਰੇ ਤਾਂ ਹਾਲੇ ਕੁਆਰੀਆਂ ਕਾਲਿਆਂ ਬਾਗਾਂ ਦੀ ਮਹਿੰਦੀ ਵੱਲ ਵੇਖਦੀਆਂ ਨੇ। ਉਦੋਂ ਇਸ ਦੇ ਪੈਰ ਧਰਤੀ 'ਤੇ ਨਹੀਂ ਲੱਗਦੇ ਸੀ। ਮੈਂ ਆਪਣੇ ਘਰਦਿਆਂ ਦੀ ਸ਼ੁਕਰਗੁਜ਼ਾਰ ਹੋ ਰਹੀ ਸੀ। ਹਰ ਘਰ ਦੇ ਹਾਲਾਤ ਵੱਖਰੇ ਹੁੰਦੇ ਹਨ ਤੇ ਭਵਿੱਖੀ ਫ਼ੈਸਲੇ ਵੀ ਵੱਖ ਹੀ ਪਲਦੇ ਹਨ। ਕੁਝ ਦਿਨਾਂ ਪਿੱਛੋਂ ਦੀਪੀ ਸੰਭਲ ਗਈ ਤੇ ਫਿਰ ਭਾਬੀ ਦੇ ਨਾਂਹ-ਨੁੱਕਰ ਕਰਦਿਆਂ ਵੀ ਅਸੀਂ ਦੋਵੇਂ ਘਰ ਦੇ ਨੇੜੇ ਹੀ ਕਿਸੇ ਬੇਸਮੈਂਟ ਵਿੱਚ ਮੂਵ ਕਰ ਗਈਆਂ। ਤਾਂ ਦੀਪ ਦੀ ਭੂਆ ਨੇ ਕਿੰਨੀ ਹੀ ਮਦਦ ਆ ਕੀਤੀ। ਉਹ ਸ਼ਾਇਦ ਫੁੱਫੜ ਤੋਂ ਚੋਰੀ ਹੀ ਆਉਂਦੀ, ਕਿੰਨਾ ਕੁਝ ਸਾਗ-ਸੱਤੂ ਦੇ ਕੇ ਜਾਂਦੀ। ਕਈ ਵਾਰ ਭੂਆ ਆ ਕੇ ਅੱਖਾਂ ਭਰਦੀ, "ਦੇਖ ਦੀਪੀ, ਕੱਟੇ ਨੂੰ ਮਣ ਦੁੱਧ ਦਾ ਕੀ ਭਾਅ, ਮੇਰਾ ਮਹਿਲ ਵਰਗਾ ਘਰ ਖਾਲੀ ਪਿਆ ਤੇ ਤੂੰ ਆਹ ਘੁਰਨਿਆਂ ਵਿੱਚ ਰੁਲਦੀ ਫਿਰਦੀ ਐਂ। ਕੀ ਕਰਾਉਣਾ ਵੱਡੀਆਂ ਉੱਚੀਆਂ ਕੰਧਾਂ ਤੋਂ, ਜਿੱਥੇ ਮਨਾਂ 'ਚ ਮੈਲ ਹੋਵੇ।" ਅਸੀਂ ਦੋਵੇਂ ਸਾਰਾ ਦਿਨ ਕੰਮ ਕਰਦੀਆਂ, ਰਾਤ ਨੂੰ ਆ ਕੇ ਰੋਟੀ-ਟੁੱਕ ਕਰਕੇ ਮਸਾਂ ਪੜ੍ਹਾਈ ਦਾ ਕੰਮ ਨਿਬੇੜ ਕੇ ਮੰਜੇ ਤੱਕ ਅੱਪੜਦੀਆਂ ਤਾਂ ਦੀਪੀ ਕੋਲ ਬਲਰਾਜ ਦਾ ਫ਼ੋਨ ਆ ਜਾਂਦਾ। ਥੱਕੀ-ਟੁੱਟੀ ਮੈਂ ਉਦੋਂ ਤੱਕ ਸੌਣ ਦੀ ਇੱਕ ਝੁੱਟੀ ਵੀ ਲਾ ਲੈਂਦੀ, ਜਦ ਤੱਕ ਦੀਪੀ ਹਾਲੇ ਵੀ ਕੰਬਲ ਵਿੱਚ ਪਈ ਟੁੱਬ-ਟੁੱਬ ਗੱਲਾਂ ਕਰਦੀ। ਦੋਵੇਂ ਫਿਰ ਸਵੇਰੇ ਹੀ ਭੱਜ-ਭੱਜ ਤਿਆਰ ਹੁੰਦੀਆਂ, ਬਰਫ਼ਾਂ ਵਿੱਚੋਂ ਲੰਘ ਕੇ ਬੱਸ ਲੈਂਦੀਆਂ ਤਾਂ ਬੋ ਵੈਲੀ ਕਾਲਜ ਤੱਕ ਅੱਪੜਦੀਆਂ। ਪਰ ਉੱਥੇ ਜਾ ਕੇ ਜਿਵੇਂ ਊਰਜਾ ਜਿਹੀ ਮਿਲ ਜਾਂਦੀ। ਸਾਡੀ ਜਮਾਤ ਵਿੱਚ ਕਿੰਨੇ ਹੀ ਮੁੱਛ-ਫੁੱਟ ਗੱਭਰੂ ਪੂਰਾ ਬਣ-ਠਣ ਕੇ ਆਉਂਦੇ। ਅੱਲ੍ਹੜ ਕੁੜੀਆਂ ਚੁਫੇਰੇ ਖਿੱਲਰਦੇ ਹਾਸਿਆਂ ਤੇ ਕਿਲਕਾਰੀਆਂ ਵਿੱਚ ਜ਼ਿੰਦਗੀ ਜਿਊਣ ਜੋਗਾ ਧਰਵਾਸ ਬਖ਼ਸ਼ਦੀ ਲੱਗਦੀ। ਪੰਜਾਬ ਵਾਂਗ ਮੁੰਡਿਆਂ ਨਾਲ ਗੱਲ ਕਰਨ ਤੋਂ ਪਹਿਲਾਂ ਆਲਾ-ਦੁਆਲਾ ਤਾੜਨ ਦੀ ਲੋੜ ਨਹੀਂ ਸੀ। ਗੱਲ ਕਰਨ ਵੇਲੇ ਗੱਲ ਦੇ ਪੁੱਠੀ ਪੈ ਜਾਣ ਵਾਲਾ ਝਾਕਾ ਜਾਂ ਉੱਕਾ ਹੀ ਨਹੀਂ ਸੀ। ਸਭ ਇੱਕ ਦੂਜੇ ਨੂੰ ਹਾਸਾ-ਮਜ਼ਾਕ ਕਰਦੇ ਵਕਤ ਦੀ ਗਰਦ ਝਾੜਦੇ। ਸਭ ਦੀਆਂ ਉਨੀਂਦਰੀਆਂ ਅੱਖਾਂ ਵਿੱਚ ਵੱਖਰੀ ਚਮਕ ਆ ਜਾਂਦੀ। ਸਭ ਆਪੋ-ਆਪਣੇ ਭਵਿੱਖੀ ਸੁਪਨਿਆਂ ਦੀਆਂ ਲੇਟਾਂ ਸੰਵਾਰਦੇ ਰੁੱਝੇ ਲੱਗਦੇ। ਇੱਕ ਦਿਨ ਸਾਡੀ ਜਮਾਤੀ ਸਿਮਰਨ ਹੱਥ 'ਤੇ ਪੱਟੀ ਬੰਨ੍ਹ ਆਇਆ ਤੇ ਮੈਂ ਪੁੱਛਿਆ, "ਆਹ ਕਿੱਥੇ ਹੱਡ ਤੁੜਵਾ ਲਿਆਇਆ? ਫੱਟੜ ਹੋਇਆ ਪਿਐਂ।" ਪਰ੍ਹਾਂ ਬੈਠੀ ਪਾਲੀ ਮਸ਼ਕਰੀ ਕਰੀ ਜਾਵੇ, "ਗਲੀਆਂ ਵਿੱਚ ਫਿਰਨਾ ਛੱਡ ਦੇ, ਕੋਈ ਨੂਨ ਘੋਟਣਾ ਮਾਰੂਗਾ।" ਪਰ ਸਿਮਰਨ ਆਪਣੀ ਨਲਾਇਕੀ ਦੱਸ ਕੇ ਹੋਰ ਖੁਸ਼ ਹੋ ਰਿਹਾ ਸੀ, "ਇਹ ਤਾਂ ਸਬੂਤ ਐ ਬਈ ਘਰ ਰੋਟੀ ਬਣਾ ਕੇ ਖਾਈਦੀ ਐ।" ਮੈਂ ਕੱਲ੍ਹ ਰੋਟੀ ਪਕਾਉਂਦੇ ਨੇ ਦੂਜੇ ਚੁੱਲ੍ਹੇ 'ਤੇ ਚਾਹ ਧਰ ਲਈ। ਮੈਂ ਕਾਹਲੀ ਨਾਲ ਕੁਝ ਵਿੱਚ ਚੁੱਕਣ ਲੱਗੇ ਨੇ ਉੱਬਲਦੀ ਚਾਹ ਵਾਲਾ ਪਤੀਲਾ ਹੱਥ 'ਤੇ ਪਵਾ ਬੈਠਾ। ਮੈਂ ਹਮਦਰਦੀ ਨਾਲ ਪੁੱਛਿਆ, "ਫੇਰ ਹੁਣ ਰੋਟੀ ਦਾ ਕਿਵੇਂ ਸਰੂ?" ਉਹ ਟੇਢੀਆਂ ਜਿਹੀਆਂ ਅੱਖਾਂ ਕਰਦਾ ਮਸ਼ਕਰੀ ਕਰਨ ਵਾਂਗ ਕਹਿ ਰਿਹਾ ਸੀ, "ਕੋਈ ਤਾਂ ਤਰਸ ਕਰੂ ਜਦ ਤੱਕ ਚੂੜੇ ਆਲੀ ਨਹੀਂ ਆ ਜਾਂਦੀ। ਕੋਈ ਜੁਗਾੜ ਲੱਭਦੇ ਆਂ।" ਪਰਲੇ ਪਾਸੇ ਤੋਂ ਹਰਲੀਨ ਨੇ ਆ ਕੇ ਸਿਮਰਨ ਕੋਲ ਆਪਣੀ ਸਲਾਹ ਪਰੋਸੀ, "ਦੇਖ ਸਿਮਰਨ, ਰੋਟੀ ਮੈਂ ਬਣਾ ਦਿਆ ਕਰੂੰ, ਤੂੰ ਮੈਨੂੰ ਗਾਈਡ ਦੇ ਦਿਆ ਕਰ। ਡੀਲ ਪੱਕੀ।" ਦੋਨਾਂ ਨੇ ਹੱਥ ਮਿਲਾਏ ਤਾਂ ਮੈਂ ਦੀਪੀ ਨੇ ਉਸ ਡੀਲ ਨੂੰ ਮਜ਼ਾਕ ਸਮਝਿਆ ਸੀ। ਪਰ ਉਦੋਂ ਹੀ ਦੀਪੀ ਨੇ ਉਸ ਨੂੰ ਪਤਾ ਲੱਗਿਆ ਜਦੋਂ ਉਹ ਡੀਲ ਸੱਚ ਹੀ ਨਿਭਦੀ ਸੁਣੀ ਸੀ। ਫਿਰ ਸਾਨੂੰ ਪਤਾ ਲੱਗਿਆ ਕਈ ਕੁੜੀਆਂ ਨੇ ਇਹੋ ਜਿਹੀਆਂ ਡੀਲਾਂ ਨਿਭਾ ਕੇ ਕਈ ਕੁਝ ਗਵਾਇਆ ਤੇ ਕਈ ਕੁਝ ਪਾਇਆ ਵੀ ਹੈ। ਇੱਕ ਦਿਨ ਅਸੀਂ ਸੌਣ ਲੱਗੀਆਂ ਤਾਂ ਦੀਪੀ ਨੇ ਅਚਾਨਕ ਯਾਦ ਆ ਜਾਣ ਵਾਂਗ ਗੱਲ ਕੀਤੀ, "ਕੰਮ ਕਰਦੀ ਮੈਂ ਤੈਨੂੰ ਇੱਕ ਗੱਲ ਤਾਂ ਦੱਸਣੀ ਹੀ ਭੁੱਲ ਗਈ। ਅੱਜ ਮੈਨੂੰ ਹਰਮਨ ਕਹਿੰਦਾ ਮੈਂ ਤੇਰੇ ਨਾਲ ਇੱਕ ਅਹਿਮ ਗੱਲ ਕਰਨੀ ਐ। ਮੈਂ ਕਿਹਾ, ਦੱਸ ਕਿਹੜੀ ਗੱਲ ਕਰਨੀ ਐ? ਕਹਿੰਦਾ, ਜ਼ਿੰਦਗੀ ਦੀ ਅਹਿਮ ਗੱਲ ਕਿਹੜੀ ਹੋ ਸਕਦੀ ਆਪੇ ਬੁੱਝ ਲੈ। ਬੱਸ ਤੇਰੀ ਹਾਂ ਚਾਹੀਦੀ ਐ। ਮੈਂ ਉਸਨੂੰ ਕਿਹਾ, ਕਾਕਾ ਜੀ, ਕਿੱਥੇ ਫਿਰਦੈਂ ਸੁੰਨੀਆਂ ਖੱਡਾਂ 'ਚ ਹੱਥ ਮਾਰਦਾ, ਮੈਂ ਤਾਂ ਵਿਆਹੀ ਵਰੀ ਆਂ, ਕਿਸੇ ਦੀ ਅਮਾਨਤ ਆਂ ਮੈਂ ਤਾਂ। ਉਹ ਮਖੌਲ ਕਰੀ ਜਾਵੇ, ਇਹ ਤਾਂ ਜੀ ਸਰਾਸਰ ਧੋਖਾ ਹੋਇਆ। ਬਈ ਜ਼ਰਬ ਕੁੜੀਆਂ ਸੰਧੂਰ ਸੰਧਾਰ ਲਾ ਕੇ ਰੱਖੋ, ਮੇਰੇ ਵਰਗੇ ਦਾ ਚਿੱਤ ਡੋਲ ਜਾਂਦਾ। ਮੇਰੇ ਨਾਲ ਤਾਂ ਦੋ ਵਾਰੀ ਕਲੋਲ ਹੋ ਗਈ। ਕੋਈ ਕੋਡ-ਵਰਡ ਰੱਖਿਆ ਕਰੋ, ਮੇਰੇ ਵਰਗਾ ਥਿੜਕ ਜਾਂਦਾ।" ਦੀਪੀ ਉਸ ਪਿੱਛੋਂ ਅਕਸਰ ਹੀ ਹਰਮਨ ਤੇ ਬਲਰਾਜ ਦਾ ਟਾਕਰਾ ਜਿਹਾ ਕਰਦੀ ਰੁੱਝੀ ਦਿਸਦੀ। ਕਈ ਵਾਰ ਮੁੰਡੇ-ਕੁੜੀਆਂ ਇਕੱਠੇ ਕਿਤੇ ਟੂਰ 'ਤੇ ਜਾਂਦੇ, ਕਿਲਕਾਰੀਆਂ ਮਾਰਦੇ, ਚੀਕਾਂ ਮਾਰਦੇ, ਖੜਦੁੰਮ ਪਾਉਂਦੇ, ਜਿਵੇਂ ਅੰਦਰ ਪਲੀਆਂ ਵਹਿਸ਼ੀ ਆਵਾਜ਼ਾਂ ਨੂੰ ਬਾਹਰ ਕੱਢਦੇ ਹੋਣ। ਇੱਕ ਵਾਰ ਟੂਰ 'ਤੇ ਗਏ ਹਰਦੀਪ ਪਾਣੀ ਕਿਨਾਰੇ ਲੇਕ ਕੋਲ ਖੜ੍ਹਾ ਦੋਵੇਂ ਬਾਹਾਂ ਖਿਲਾਰ ਕੇ ਕਹਿ ਰਿਹਾ ਸੀ, "ਯਾਰ, ਮੇਰਾ ਜੀਅ ਕਰਦਾ ਸਾਰਾ ਪਾਣੀ ਇੱਕੋ ਡੀਕ ਲਾ ਕੇ ਪੀ ਜਾਂ।" ਪਤਾ ਨਹੀਂ ਉਸ ਅੰਦਰ ਕਿਹੋ ਜਿਹਾ ਮਾਰੂਥਲ ਵਿਛਿਆ ਹੋਇਆ ਸੀ। ਉਸੇ ਵੇਲੇ ਸੋਨੂ ਨੇ ਟੱਪਾ ਗਾਇਆ, "ਰੁੱਖ ਬਦਲੇ ਹਵਾਵਾਂ ਦੇ, ਬੂੰਦ-ਬੂੰਦ ਤਰਸ ਗਏ, ਅਸੀਂ ਪੁੱਤ ਦਰਿਆਵਾਂ ਦੇ।" ਇੱਕ ਦਿਨ ਸਾਡੇ ਜਮਾਤੀ ਡਰੂ ਜਿਹੇ ਸੁੱਖੀ 'ਤੇ ਬਹੁਤ ਉਦਾਸੀ ਛਾਈ ਦਿਸੀ। ਉਹ ਪੂਰਾ ਚੁੱਪ-ਚਾਪ ਪਾਸੇ ਹੋ ਕੇ ਬੈਠਾ ਰੋਊਂ-ਰੋਊਂ ਕਰਦਾ ਲੱਗਦਾ ਸੀ। ਸਭ ਨੇ ਉਸ ਦੁਆਲੇ ਝੁਰਮਟ ਪਾ ਲਿਆ, ਅਖੇ ਬਈ ਸੱਚੋ-ਸੱਚ ਦੱਸ ਕੌਣ ਤੈਨੂੰ ਡਿੱਚ ਕਰ ਗਈ? ਪਰ ਉਹ ਵੀ ਉਦਾਸ ਹੋਇਆ ਦੱਸ ਰਿਹਾ ਸੀ, "ਨਹੀਂ ਯਾਰ, ਮੈਂ ਕਿਹੜੇ ਪੰਜਾਬੀ ਹੋਟਲ ਵਿੱਚ ਕੰਮ ਕਰਦਾਂ, ਉੱਥੇ ਮੇਰੇ ਤੋਂ ਅੱਜ ਭਾਂਡੇ ਛੁੱਟ ਕੇ ਟੁੱਟ ਗਏ ਤਾਂ ਉਹਨਾਂ ਨੇ ਮੈਨੂੰ ਮਾਂ-ਭੈਣ ਦੀ ਗਾਲ੍ਹ ਕੱਢੀ, ਮੈਂ ਕੰਮ ਛੱਡਤਾ।" ਹਰਜੀਤ ਪੂਰਾ ਹਰਖਿਆ, "ਚੰਗਾ ਕੀਤਾ, ਕੰਮ ਹੋਰ ਬਥੇਰੇ, ਇਹ ਆਪਣੇ ਨਾਲੋਂ ਜੱਗੀ ਤੇਰ੍ਹਵੀਂ ਕਰਦੇ ਨੇ। ਗੋਰੇ ਕੰਮ ਤਾਂ ਲੈਂਦੇ ਨੇ ਪੂਰਾ ਠਣਕਾ ਕੇ, ਪਰ ਆਪ ਖਰਾ ਨਿਭਦੇ ਨੇ।"
ਕਈ ਮੁੰਡੇ ਆਪੋ-ਆਪਣੇ ਕੰਮ ਲਈ ਸਲਾਹ ਦੇ ਰਹੇ ਸਨ। ਉਹ ਹਾਲੇ ਵੀ ਹਕਾ ਹੋਇਆ ਕਹਿ ਰਿਹਾ ਸੀ, "ਯਾਰ, ਆਪਾਂ ਘਰਦਿਆਂ ਨੂੰ ਗਾਲ੍ਹਾਂ ਦਵਾਉਣ ਥੋੜ੍ਹਾ ਆਏ ਆਂ।" ਉਸ ਦੀਆਂ ਗੱਲਾਂ ਸੁਣ ਕੇ ਸਭ ਦੇ ਮੂੰਹ ਉਤਰ ਗਏ, ਜਿਵੇਂ ਸਾਰੇ ਹੀ ਅਜਿਹੀ ਔਖ ਵਿੱਚੋਂ ਲੰਘਦੇ ਹੋਣ, ਹੇਠੀਂ ਝੱਲਦੇ ਹੋਣ। ਦਿਨੇਸ਼ ਆਖ ਰਿਹਾ ਸੀ, "ਠੀਕ ਐ, ਆਪਾਂ ਵੀ ਕਦੇ ਆਵਦੇ ਹੋਟਲ ਖੋਲ੍ਹਾਂਗੇ, ਫੇਰ ਵਧੀਆ ਵਿਹਾਰ ਕਰਿਆ ਕਰਾਂਗੇ, ਗੋਰਿਆਂ ਵਰਗਾ।" ਸਭ ਨੇ ਉਹਨਾਂ ਦੇ ਹੱਥ 'ਤੇ ਹੱਥ ਮਾਰ ਕੇ ਹਾਮੀ ਭਰੀ। ਮੈਂ ਤੇ ਦੀਪੀ ਨਿੱਤ ਹੀ ਸਭ ਹੋਈ ਬਾਤ ਸਾਂਝੀ ਕਰਦੀਆਂ, ਜਮਾਤ ਵਾਲਿਆਂ ਤੇ ਟੀਚਰਾਂ ਦੀਆਂ ਨਕਲਾਂ ਕਰਦੀਆਂ ਹੱਸ-ਹੱਸ ਕੇ ਲੋਟ-ਪੋਟ ਹੋ ਜਾਂਦੀਆਂ। ਇੱਕ ਦਿਨ ਇਉਂ ਹੀ ਅਸੀਂ ਹੋਈਆਂ ਬੀਤੀਆਂ ਸਾਂਝੀਆਂ ਕਰਦੀਆਂ ਬੀਤੀਆਂ ਹੋਈਆਂ ਘੜੀਆਂ ਨੂੰ ਮੁੜ ਸੁਰਜੇਰਾ ਕਰ ਰਹੀਆਂ ਸੀ, ਜਦ ਬਲਰਾਜ ਦਾ ਫ਼ੋਨ ਆਇਆ। ਉਹ ਦੀਪੀ ਨੂੰ ਪੁੱਛ ਰਿਹਾ ਸੀ, "ਆਹ ਫੁੱਫੜ ਨਾਲ ਕੀ ਨਿਉਂਦਾ ਪੈ ਗਿਆ?" ਬਲਰਾਜ ਦਾ ਫ਼ੋਨ ਸੁਣ ਕੇ ਦੀਪੀ ਦਾ ਮੂੰਹ ਪੀਲਾ ਜ਼ਰਦ ਹੋ ਗਿਆ। ਉਹ ਵੀ ਅੱਗੋਂ ਸਵਾਲ ਕਰ ਰਹੀ ਸੀ, "ਕਿਉਂ, ਕੀ ਕਹਿ ਰਿਹਾ ਸੀ ਫੁੱਫੜ?" "ਬਲਰਾਜ ਕਹਿੰਦਾ ਤੇਰੇ 'ਤੇ ਪੂਰਾ ਹਰਖਿਆ ਫਿਰਦਾ, ਕਹਿੰਦਾ ਤੇਰੇ ਕੰਮ ਦੀ ਨਹੀਂ ਰਹੀ।" ਦੀਪੀ ਇੱਥੋਂ ਦਾ ਰੰਗ ਫੜ ਗਈ। ਉਹਦੇ ਤਾਂ ਪੈਰ ਚੱਕੇ ਗਏ। ਦੀਪੀ ਦਾ ਕਾਲਜਾ ਧੱਕ-ਧੱਕ ਕਰਨ ਲੱਗਿਆ। ਅੱਖਾਂ ਵਿੱਚ ਨਮੀ ਤੈਰਨ ਲੱਗੀ, ਪਰ ਸੰਭਲ ਕੇ ਬੋਲੀ, "ਆਹੋ, ਉਹਨੂੰ ਤਾਂ ਲੱਗਣਾ ਈ ਐ, ਮੈਂ ਉਹਦੇ ਕਹੇ ਨਹੀਂ ਚੱਲ ਸਕਦੀ। ਤੂੰ ਉਹਨੂੰ ਕਹਿ, ਜਿਹੜੇ ਵਿਹੜੇ ਉਹ ਕਦੇ ਢੁਕਿਆ ਸੀ, ਉਹ ਅਜੇ ਮੈਂ ਢੁਕਿਆ। ਉਹ ਮੇਰਾ ਰੰਗ ਪਰਖਣ ਵਾਲਾ ਕੌਣ ਹੁੰਦੈ?" ਦੀਪੀ ਨੂੰ ਬਲਰਾਜ 'ਤੇ ਮਾਣ ਹੋ ਰਿਹਾ ਸੀ, ਜੋ ਪਹਿਲਾਂ ਵਾਂਗ ਹੀ ਖੁਸ਼ ਹੋ ਕੇ ਪਿਆਰ ਨਾਲ ਗੱਲ ਕਰ ਰਿਹਾ ਸੀ। ਦੀਪੀ ਸੋਚ ਰਹੀ ਸੀ, ਹਰ ਪਲ ਬਦਲ ਰਹੀ ਇਸ ਦੁਨੀਆ ਵਿੱਚ ਇਹਨਾਂ ਚੱਲੇ ਕਾਰਤੂਸ ਦੀ ਕੀ ਵੱਟੀ ਜਾਣੀ ਐ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।